ਬਹੁਤ ਵੱਡੀ ਗੱਲ ਆ, ਪਰ ਸ਼ੋਅ ਐਨੀਮਲ ਬਣਨਾ ਤਾਂ ਬਹੁਤ ਵੱਡੀ ਗੱਲ ਆ, ਉਹ ਤਾਂ ਲੈਜੈਂਡ ਬਣ ਗਿਆ ਨਾ।
ਹੂੰ ਦੰਦੀ ਵੜਦਾ ਬਾਈ ਇਹ?
ਨਹੀਂ ਨਹੀਂ ਯਾਰ, ਪਤਾ ਹੈ।
ਵੜਦਾ।
ਹਾਂ।
ਹੂੰ, ਚੱਕ ਦਊ ਭੈਣ ਚੋ ਬੰਦੇ ਨੂੰ।
ਦੱਸਦੀ ਆ ਜਿਹਦੇ ਕੰਨ ਸਾਲੇ ਆਏ ਨਹੀਂ। ਹੁਣ ਮੈਂ ਫੋਟੋ ਦਿਖਾਉਣਾ, ਸਾਲਿਆਂ ਨੇ ਇਹ ਕੰਨ ਵਾਲਾ ਤਾਂ ਕਹਿੰਦੇ ਨੰਬਰ ਕੱਟ ਲਿਆ, ਸਾਲਿਆਂ ਨੇ ਆਹ ਕੰਨ ਵਾਲਾ ਕਾਠਿਆੜੀ ਕੰਨ ਵਾਲਾ ਨਾ ਕੰਨੀ ਨਹੀਂ ਮਾਰਵਾੜੀ ਦਾਤੀ
ਲੋ ਬਈ, ਪੰਜਾਬ ਸ਼ਿੰਗਾਰ ਦਿਖਾ ਲਈਏ। ਲੈ ਵੀ ਖੇੜੀ ਵਾਲੇ ਬਾਬੇ ਨੇ ਕਹਿੰਦੇ ਮੌਂਕੀ ਵੀ ਰੱਖਿਆ।
ਓਏ ਮਾਂਕੂ, ਕਿੱਦਾਂ?
ਸਾਡਾ ਬੰਦਾ ਸ਼ੁਰੂ ਤੋਂ ਇਦਾਂ ਦੇ ਕੰਮਾਂ ਦਾ ਸ਼ੌਕੀਨ ਵਾ।
ਹਾਂਜੀ।
ਪੈ ਜਾਣਾ, ਪੈ ਜਾਣਾ, ਇਹਨੇ ਪੈ ਜਾਣਾ।
ਗਿਆ। ਉਹ ਪਤਾ ਨਹੀਂ ਕੌਣ ਹੋਣਾ ਕਿੱਥੇ ਨੂੰ, ਉਹ ਗਾਣਾ ਗਾਉਂਦੇ ਜਾਵੇ, ਬਾਬੇ ਦੇ ਸ਼ਿੰਗਾਰ ਨਾਲ ਪੱਕਾ ਹੋ ਗਿਆ।
ਬਾਈਆਂ ਨੂੰ ਬਾਹਲਾ ਮੁੱਦਾ ਉੱਠਿਆ ਪਿਆ ਪੰਜਾਬ ਸ਼ਿੰਗਾਰ ਦਾ।
ਟੌਪ ਦੇ ਘੋੜੇ ਆ ਬਾਈ ਇਹ ਸਾਰੇ।
ਬਾਈ ਦੰਦੀ ਵੱਢਦਾ ਇਹ, ਬੜਾ ਤਗੜਾ ਯਾਰ ਇਹ। ਆਹ ਆ ਨਾ ਬਾਈ,
ਪੰਜਾਬ ਸ਼ਿੰਗਾਰ।
ਵਾਕਈ ਯਾਰ ਘੋੜਾ ਤਾਂ ਹੈ ਨਾ।
ਦੀ ਮਾਂ ਜੇ ਰਹਿ ਜੇ ਕਿਨਾਂ ਗੱਭਣ ਸੁਲਤਾਨ ਦੀ ਆ ਇਹ।
ਕਰਮ ਵਾਲੇ ਬੋਲ ਆ ਭਾਈ ਦੋਨੋਂ।
ਆ ਜਾ, ਨਹੀਂ ਨਹੀਂ ਕੁਛ ਹੁੰਦਾ ਨਹੀਂ, ਆ ਜਾ ਆ ਜਾ।
ਬੱਚੇ।
ਮੋਂਕੂ, ਆ ਜਾ ਆ ਜਾ ਆ ਜਾ ਆ ਜਾ।
ਦੱਸਦੀ ਆ ਜਿਹਦੇ ਕੰਨ ਸਾਲੇ ਆਏ ਨਹੀਂ। ਹੁਣ ਮੈਂ ਫੋਟੋ ਦਿਖਾਉਣਾ, ਸਾਲਿਆਂ ਨੇ ਇਹ ਕੰਨ ਵਾਲਾ ਤਾਂ ਕਹਿੰਦੇ ਨੰਬਰ ਕੱਟ ਲਿਆ, ਸਾਲਿਆਂ ਨੇ ਆਹ ਕੰਨ ਵਾਲਾ ਕਾਠਿਆੜੀ ਕੰਨ ਵਾਲਾ ਨਾ ਕੰਨੀ ਨਹੀਂ ਮਾਰਵਾੜੀ ਦਾਤੀ ਕੰਨਾ, ਉਹ ਜਾ ਕੇ ਦੂਜੇ ਤੇ ਲਾ ਲਿਆ ਦਾਤੀ ਕੰਨਾ। ਹੁਣ ਘੋੜੇ ਦਾ ਨਾਂ ਨਹੀਂ ਲੈਂਦੇ, ਦਾਤੀ ਕੰਨਾ ਦੂਜੇ ਤੇ ਫੋਟੋ ਖਾਂਦੇ ਆ।
ਅੱਛਾ।
ਹਾਂ, ਦਾਤੀ ਕੰਨਾ ਲਾਤਾ ਜੀ ਦੂਜੇ ਤੇ, ਬੁਲਟ ਦਿੱਤਾ ਸੀ ਉਹਨਾਂ ਨੇ। ਹੁਣ ਅਸੀਂ ਵੀ ਤਾਂ ਟਰੈਕਟਰ ਰੱਖਿਆ, ਘੋੜੇ ਪਹਿਲਾਂ ਵੀ ਨਹੀਂ ਪਾਏ। ਜਿਹੜੇ ਕਹਿੰਦੇ ਤੁਹਾਡੇ ਸ਼ੋਅ 'ਚ ਸ਼ਾਹਬਾਜ਼ ਜਿੱਤਿਆ, ਸਾਡੇ ਸ਼ੋਅ 'ਚ ਪੰਜਾਬ ਸ਼ਿੰਗਾਰ ਪਾਇਆ ਸੀ ਅਸੀਂ। ਰੱਖ ਲਓ ਮਹੀਨੇ ਤੱਕ ਰੱਖ ਲਓ, ਅਸੀਂ ਪੰਜਾਬ ਦੁਬਾਰਾ ਲੈ ਆਉਣੇ ਆ, ਗੁਰਦੁਆਰੇ ਚਾਬੀਆਂ ਰੱਖ ਲਓ ਟਰੈਕਟਰ ਦੀਆਂ, ਲੈ ਆਈ ਸ਼ਾਹਬਾਜ਼ ਦੁਬਾਰਾ। ਚਲੋ ਇਹ ਕਹਿੰਦੇ ਉਹੀ ਪੂਜਾ ਮੈਡਮ ਜੱਜ ਸੀ, ਉੱਥੇ ਹੀ ਪੂਜਾ ਸੀ, ਪੂਜਾ ਮੈਡਮ, ਉਸੇ ਪੂਜਾ ਮੈਡਮ ਨੇ ਸ਼ੋਅ ਐਨੀਮਲ ਕੱਢਿਆ। ਐਡ- ਅਹ ਗੈਰੀ ਦੇ ਸੌ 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 ਜਾਨਵਰ ਆ ਜੀ ਗੈਰੀ ਦੇ। ਫਿਰ ਸ਼ਾਹਬਾਜ਼ ਤੇ ਇੱਕ ਵਾਰ ਵੀ ਸ਼ੋਅ ਐਨੀਮਲ ਨਹੀਂ ਬਣਿਆ। ਤੇਰਾ ਤਾਂ ਇੱਕ ਵੀ ਸ਼ੋਅ ਐਨੀਮਲ ਨਹੀਂ ਬਣਿਆ ਅੱਜ ਤੱਕ ਜ਼ਿੰਦਗੀ 'ਚ। ਪੰਜਾਬ ਸ਼ਿੰਗਾਰ ਦਾ ਅਠਾਈ ਮਹੀਨਾ ਸ਼ੋਅ ਐਨੀਮਲ ਬਣਿਆ। ਜਿਹੜਾ ਜਾਨਵਰ ਨੂੰ ਸ਼ੋਅ ਐਨੀਮਲ ਬਣ ਗਿਆ। ਹੁਣ ਤੁਹਾਨੂੰ ਮਾਰਵਾੜੀ ਮਾਰਵਾੜੀ ਘੋੜਿਆਂ ਦਾ ਚੈਂਪੀਅਨ ਬਣਨਾ ਕੋਈ ਬਹੁਤ ਵੱਡੀ ਗੱਲ ਆ, ਪਰ ਸ਼ੋਅ ਐਨੀਮਲ ਬਣਨਾ ਤਾਂ ਬਹੁਤ ਵੱਡੀ ਗੱਲ ਆ, ਉਹ ਤਾਂ ਲੈਜੈਂਡ ਬਣ ਗਿਆ ਨਾ।
ਹੂੰ
ਸ਼ੋਅ ਐਨੀਮਲ ਤਾਂ ਇਹ ਬਣਿਆ, ਇਹ ਸ਼ੋਅ ਐਨੀਮਲ ਹੀ ਤਾਂ ਬਣਿਆ ਵੀ ਇਹ ਨੰਬਰ ਨਹੀਂ ਕਟਾਉਂਦਾ। ਤੁਸੀਂ ਨੰਬਰ ਜੇ ਇੱਕ ਨੰਬਰ ਇਸ ਕਰਕੇ ਵੀ ਬਾਬੇ ਨੇ ਭਾਈ ਲੋੜ ਤੋਂ ਜ਼ਿਆਦਾ ਤਿਆਰ ਕਰ ਲਿਆ ਘੋੜਾ, ਵੀ ਜਾਨ ਜ਼ਿਆਦਾ ਘੋੜੇ 'ਚ, ਵੀ ਪਤਲਾ ਰੱਖੋ ਥੋੜਾ ਜਿਹਾ।
ਹਾਂ
ਉਹਦੇ ਨਾਲ ਮੰਨੇ- ਪਤਲੇ ਦਾ ਵੀ ਤਾਂ ਹੁੰਦਾ ਵੀਰੇ, ਜੇ ਤੁਸੀਂ ਪਿੱਠ ਪਿੱਛੇ ਖੜੇ ਹੋ, ਜੇ ਘੋੜੇ ਦੇ ਪੁੱਠਾ ਪੁੱਠੇ ਨਾਲੋਂ ਢਿੱਡ ਬਾਹਰ ਆ ਤਾਂ ਘੋੜਾ ਮੋਟਾ ਹੈ। ਜੇ ਘੋੜੇ ਦਾ ਢਿੱਡ ਅੰਦਰ ਆ, ਪੁੱਠਾ ਬਾਹਰ ਆ, ਤਾਂ ਮੋਟਾ ਹੀ ਨਹੀਂ। ਹੁਣ ਘੋੜੇ ਦਾ ਸਾਲਾ ਪੁੱਠਾ ਹੀ ਐਡਾ ਚੌੜਾ, ਅਠਾਹਠ ਇੰਚ ਦਾ ਘੋੜਾ ਹੈ।
ਕਿੰਦੇ ਲੈ ਪਾਣੀ ਲੈ ਜਾ।
ਰੌਲਾ ਤੇ ਇਹੀ ਹੈ ਵੀ ਸਾਰੇ ਬਸੀ ਅਸੀਂ ਤਾਂ ਚਾਲੀ ਚਾਲੀ ਸਾਲ ਹੋ ਗਏ ਸਾਨੂੰ ਤਾਂ ਲੱਗਿਆ ਨੂੰ।
ਹੂੰ।
ਇਹ ਕੱਲ ਆਇਆ।
ਉਹ ਕਹਿ ਹੀ ਰਹੇ ਆ, ਕਹਿੰਦੇ ਕੱਲ ਆਇਆ, ਸਾਨੂੰ ਇੰਨੇ ਸਾਲ ਹੋ ਗਏ।
ਹਾਂ ਹਾਂ, ਇਹੀ ਗੱਲ।
ਲੈ ਲਓ ਭਾਈ ਪਾਣੀ ਲੈਣਾ।
ਨਾ, ਮੈਂ ਨਹੀਂ, ਇੱਧਰ ਦੇ ਦੋ।
ਕੱਲ ਨਹੀਂ ਆਏ ਵੀਰੇ ਘੋੜੇ, ਭਾਵੇਂ ਪੰਜ ਸੱਤ ਸਾਲ ਪਹਿਲਾਂ ਆਏ ਨੇ, ਜੰਮਿਆ ਘੋੜਿਆਂ 'ਚ ਹੀ ਆ।
ਮੈਨੂੰ ਪਤਾ।
ਸਾਰੀ ਜ਼ਿੰਦਗੀ ਘੋੜਿਆਂ 'ਚ ਹੀ ਘੁੰਮਿਆ, ਕਦੇ ਨਹੀਂ ਸ਼ਿਮਲੇ ਕਸੌਲ ਗਏ।
Thank you.
ਦੂਜੇ ਦਾ ਬੁਰਾ ਹਾਲ ਹੋਣਾ।
ਪਤਾ ਨਹੀਂ ਕਿੱਥੇ ਉਹ ਤਾਂ ਖੈਂਦ ਹੋ ਗਿਆ। ਸਾਨੂੰ ਜੀ ਘੱਟ ਤੋਂ ਘੱਟ ਅਸੀਂ ਅੰਦਾਜ਼ਾ ਲਾਇਆ ਡੇਢ ਲੱਖ ਸਟੋਰੀ ਮੈਂਸ਼ਨ ਹੋਈ, ਡੇਢ ਲੱਖ ਘੱਟ ਤੋਂ ਘੱਟ। ਅਸੀਂ ਉਸ ਚੀਜ਼ ਨਾਲ ਅੰਦਾਜ਼ਾ ਕੱਢਿਆ ਵੀ ਜੇ ਪੰਦਰਾਂ ਮਿੰਟਾਂ ਦੇ ਵਿੱਚ ਅਸੀਂ ਇੰਨੀਆਂ ਸਟੋਰੀਆਂ ਗਿਣ ਕੇ ਵੀ ਪੰਦਰਾਂ ਮਿੰਟਾਂ ਦੇ ਵਿੱਚ ਇੰਨੀਆਂ ਗਿਣੀਆਂ ਗਈਆਂ, ਤਾਂ ਉਦੋਂ ਬਾਅਦ ਅਸੀਂ ਲਾਈਨ ਮਾਰੀ, ਉਹ ਮੁੱਕੇ ਨਹੀਂ ਸੀ ਰਹੀ ਸਟੋਰੀਆਂ।
ਹੂੰ।
ਕਹਿੰਦਾ ਕਹਿੰਦਾ ਭਾਈ ਇੰਨੀਆਂ ਨਹੀਂ ਪਾ ਸਕਦੇ। ਹਾਂ, ਹਰੇਕ ਇੱਕ ਸਕਿੰਟ ਬਾਅਦ ਵੀ ਸਟੋਰੀ ਪਊਗੀ ਤਾਂ ਵੀ ਬਹੁਤ ਇੱਕ ਲੱਖ ਸਟੋਰੀ ਮੈਂਸ਼ਨ ਉੱਪਰ ਸਟੋਰੀ ਮੈਂਸ਼ਨ ਹੋਈ। ਕੋਈ ਮੋਬਾਈਲ ਹੀ ਨਹੀਂ ਜਿਹਦੇ ਪੰਜਾਬ ਸ਼ਿੰਗਾਰ ਦੀ ਗੱਲ। ਅਸੀਂ ਇੱਥੇ ਪਏ, ਕਿਸੇ ਨੂੰ ਕੋਈ ਇੱਧਰ- ਇੱਧਰ ਦੀ ਮੋਟਰਸਾਈਕਲ ਲੰਘਿਆ, ਉਹ ਪਤਾ ਨਹੀਂ ਕੌਣ ਹੋਣਾ ਕਿੱਥੇ ਨੂੰ, ਉਹ ਗਾਣਾ ਗਾਉਂਦਾ ਜਾਵੇ, ਬਾਬੇ ਦੇ ਸ਼ਿੰਗਾਰ ਨਾਲ ਪੱਕਾ ਹੋ ਗਿਆ।
ਕਿੱਥੇ ਦਾ ਮੁੰਡਾ ਪਤਾ ਲੱਗਿਆ ਉਹਦਾ?
ਉਹ ਮੁੰਡੇ ਦਾ ਪਤਾ ਲੱਗਿਆ ਦੁਰਾਹੇ ਦਾ ਸ਼ਾਇਦ।
ਅੱਛਾ, ਦੁਰਾਹੇ ਦਾ।
ਬਾਈ ਬਾਲੀ ਘੈਂਟ ਹੈ ਜੀ।
ਉਹ ਮਿਲ ਕੇ ਨਹੀਂ ਗਿਆ ਤੁਹਾਨੂੰ ਹਜੇ ਤੱਕ? ਮਿਲ ਕੇ ਨਹੀਂ ਗਿਆ?
ਮੈਂ ਮਿਲ ਕੇ ਨਹੀਂ, ਮੈਂ ਬੁਲਾਉਂ ਲੱਡੂ ਹੱਥ ਲਾ ਕੇ।
ਏ ਆਈ ਜਨਰੇਟਰ ਆ ਉਹਦਾ, ਏ ਆਈ ਜਨਰੇਟਰ।
ਵਧੀਆ ਕਰਿਆ ਬਾਈ ਨੇ ਬਹੁਤ।
ਆਵਾਜ਼ ਕਹਿੰਦਾ ਸਾਡਿਆਂ ਪਰਾਂ ਤੇ ਸਿੱਖੀ ਉੱਡਣ, ਐ ਨੀ ਕੋਈ ਗੱਲ ਕਹੀ।
ਨਹੀਂ, ਹੋਰ ਕਿੱਥੇ ਆਉਣਾ ਹੁਣ ਆ ਕੇ?
ਕਹਿੰਦਾ ਬਾਬਾ ਜੀ ਮੇਰਾ ਆੜੀ ਆ ਬਹੁਤ ਪੱਕਾ, ਬਹੁਤ ਪੱਕਾ ਆੜੀ ਆ ਆਪਣਾ, ਮੇਰੀਆਂ ਪਹਿਲਾਂ ਵੀ ਦੋ ਇੰਟਰਵਿਊ ਕਰਕੇ ਗਿਆ।
ਹਾਕਬਰ ਉੱਨੀ ਸੌ ਪਚਾ ਉੱਨੀ ਸੌ ਪਚਾਨਵੇਂ।
ਤੇ ਉਸ ਤੋਂ ਬਾਅਦ ਕਹਿੰਦਾ ਮੈਂ ਆ ਰਿਹਾ ਤੁਹਾਡੇ ਕੋਲੇ ਕੱਲ। ਮੈਂ ਕਿਹਾ ਵੀਰੇ ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ, ਅੱਜ ਤਾਂ ਚੱਲੇ ਆ ਅਸੀਂ, ਮੀਟਿੰਗ ਆ ਸਾਡੀ। ਭੈਣ ਚੋ ਇੱਥੇ ਗੱਡੀਆਂ ਵਾਲਿਆਂ ਨੇ ਘੇਰ ਲਿਆ ਸਾਨੂੰ, ਕਿ ਬੁੜੀਆਂ ਹਰਖ ਗਈਆਂ ਸਾਡੀਆਂ ਵੀ ਸਵੇਰ ਦੀਆਂ ਤਿਆਰ ਕਰਕੇ ਬਿਠਾਈਆਂ
ਹਾਕਬਰ।
ਹੂੰ।
ਤੇ ਇਹ ਤਾਂ ਚਾਰ ਵਜਾ ਲਏ ਇਹਨਾਂ ਨੇ।
ਹਾਂ।
ਗੱਡੀਆਂ ਗੱਡੀ ਭਜਾ ਕੇ ਕੱਢੀ ਲੋਕਾਂ ਵਿੱਚ ਦੀ। ਮੈਂ ਕਿਹਾ ਯਾਰ ਹੁਣ ਜੋ ਹੁੰਦਾ ਵੇਖੀ ਜਾਊ, ਹੁਣ ਕਿੱਥੇ ਆ।
ਚੱਲ, ਨਹੀਂ ਨਹੀਂ, ਹਜੇ ਤੱਕ ਟਾਈਮ ਹੈ।
ਤੇ ਫਿਰ ਉਹਨੂੰ ਮੈਂ ਕਿਹਾ ਜੀ ਹੁਣ ਕੱਲ ਨੂੰ ਆਇਓ।
ਹਾਂ, ਬੱਕਰਾ ਹੋ ਰਹਿ ਗਿਆ ਚੱਲ।
ਕਹਿੰਦਾ ਫਿਰ ਕੱਲ ਨੂੰ ਸਵੇਰੇ ਦਸ ਵਜੇ। ਮੈਂ ਕਿਹਾ ਨਾ ਨਾ, ਤਾਂ ਬਾਰਾਂ ਵਜੇ ਦਾ ਸਰੀਰ ਭਖੂ।
ਹਾਂ, ਉਹ ਤਾਂ ਕਹਿੰਦਾ ਇਕੱਠੀ ਬਾਈਟ ਦੇਖ ਲੈ। ਮੈਂ ਕਿਹਾ ਬਾਈ ਠੀਕ ਹੈ,
ਮੈਂ ਕਿਹਾ ਭੈਣ ਚੋ ਬਾਰਾਂ ਦਸ ਵਜੇ ਤੱਕ ਸੌਂਦਾ ਮੈਂ।
ਉਹ ਕਹਿੰਦਾ, ਮੈਂ ਕਿਹਾ ਵੀ ਆਰਾਮ ਨਾਲ ਦੇਖ ਲਿਓ, ਕੋਈ ਗੱਲ ਨਹੀਂ।
ਤੇ ਉਸ ਤੋਂ ਬਾਅਦ ਫਿਰ ਮੈਂ ਵੀ ਸ਼ਾਮ ਨੂੰ ਕੱਢ ਸਰੀਰ ਭਖੂ, ਹੁਣ ਸ਼ਾਮ ਨੂੰ ਸਾਰੀ ਲਪੇਟ ਦਾਂਗੇ ਜਿੰਨੇ ਆਉਣਗੇ।
ਹੈਲੋ। ਹਾਂ, ਠੀਕ ਠੀਕ।
ਪਰ ਜੇ ਤੁਸੀਂ ਪਿਆਰ ਰੱਖਦੇ ਆ ਫਿਰ ਦੋ ਇੱਕ ਹਫ਼ਤੇ ਦਾ ਸਬਰ ਚਾਹੀਦਾ, ਹਨਾ।
ਚਾਹੀਦਾ।
ਓਕੇ।
ਹੁਣ ਆਏ ਸੁੱਖੇ, ਇਹ ਉਹ ਇਨਸਾਨ ਆ, ਮੈਂ ਇਸ ਬੰਦੇ ਦਾ ਕਿਉਂ ਫੈਨ ਹੋਇਆ? ਇਸ ਇਨਸਾਨ ਨੂੰ ਮੈंने ਅੱਠ ਵਾਰ ਟਾਈਮ ਦੇ ਕੇ ਕੈਂਸਲ ਕਰਿਆ, ਅੱਠੇ ਵਾਰ ਮੱਥੇ ਤੇ ਔੜੀ ਨਹੀਂ ਪਾਈ ਇਹਨੇ ਬੰਦੇ ਨੇ। ਕੋਈ ਨਹੀਂ, ਕੋਈ ਨਹੀਂ ਕਹਿੰਦਾ ਫਿਰ ਕੀ। ਮੈਂ ਅੱਠ ਵਾਰ ਜੀ ਘੱਟੋ ਘੱਟ ਟਾਈਮ ਤੇ ਸਵੇਰੇ ਕਰਕੇ ਤਿਆਰੀ ਕਰ ਲਈ, ਸ਼ਾਮ ਨੂੰ ਅਸੀਂ ਜਵਾਬ ਦਿੱਤਾ। ਇੰਨੀ ਵਾਰ ਹੋਇਆ ਸਾਤੋਂ। ਉਹ ਹੁਣ ਅਸੀਂ ਜਾਣ ਕੇ ਤਾਂ ਦਿੰਦੇ ਨਹੀਂ, ਹੁਣ ਐਮਰਜੈਂਸੀ ਕੋਈ ਐਸੀ ਗੱਲ ਹੋਈ, ਬਹੁਤ ਕੁਝ ਕੈਂਸਲ ਕਰਨਾ ਪੈ ਜਾਂਦਾ।
ਕਈ ਵਾਰ ਬੰਦਾ ਮੂਡ 'ਚ ਵੀ ਨਹੀਂ ਹੁੰਦਾ ਇਹ ਚੀਜ਼ਾਂ 'ਚ, ਬੰਦਾ ਆਪਣੀ ਜ਼ਿੰਦਗੀ 'ਚ ਹੁੰਦਾ।
ਹਾਂ ਹਾਂ, ਇਹ ਚੀਜ਼ ਆ, ਉਹੀ ਗੱਲ ਆ।
ਇਹ ਵੀ ਬਹੁਤ ਜ਼ਰੂਰੀ ਹੈ।
ਆਹ ਨਾ ਬਾਈ ਪੰਜਾਬ ਸ਼ਿੰਗਾਰ। ਬਾਕੀ ਯਾਰ ਘੋੜਾ ਤਾਂ ਹੈ ਨਾ। ਓਕੇ। ਕੁੰਡਲਾ ਵੀ ਆ ਨਾ। ਕਰ ਲਈਏ ਆ ਵਾਲ।
ਅਰੇ ਪੁੱਤੇ, ਦੰਦੀ ਵੜਦਾ ਬਾਈ ਇਹ?
ਨਹੀਂ ਨਹੀਂ ਯਾਰ, ਪਤਾ ਹੈ।
ਵੜਦਾ।
ਹਾਂ।
ਹੂੰ, ਚੱਕ ਦਊ ਭੈਣ ਚੋ ਬੰਦੇ ਨੂੰ ਪੂਰਾ।
ਅੱਖਾਂ ਵੇਖ ਕਿੰਨੀਆਂ ਸੋਹਣੀਆਂ।
ਕੌੜਾ ਨਾ ਬਾਈ ਪੂਰਾ ਇਹ।
ਕੰਨ ਤਾਂ ਠੀਕ ਲੱਗਦੇ ਆ ਨਾ।
ਕੰਨ ਠੀਕ ਆ ਯਾਰ, ਉੱਦਾਂ ਹੀ ਕਹਿ ਦਿੰਦੇ ਆ ਕਿ ਮੂੰਹ ਨੂੰ ਝੁਲਦੇ ਆ ਜਾਂ ਹਾਂ ਵਾ ਮੂੰਹ ਨੂੰ ਦੇਖਿਆ ਜਾਵੇ। ਬੜਾ ਸੋਹਣਾ ਘੋੜਾ ਯਾਰ।
ਰੌਣਕਾਂ ਲੱਗੀਆਂ ਰਹਿੰਦੀਆਂ ਬਾਈ ਜੀ ਦੇ ਤਬੇਲੇ 'ਚ।
ਬਾਈ ਦਾ ਭਰਾ ਵੀ ਘੈਂਟ ਹੁੰਦਾ ਤਾ, ਮੈਂ ਕਹਿੰਦਾ ਬਾਈ ਦਾ ਹੀ ਕਰ ਜਾਈਏ। ਦੋਵੇਂ ਭਰਾ ਇੱਕੋ ਜਿਹੇ ਹੀ ਆ।
ਹੂੰ।
ਬਸ ਇੱਕ ਪਰਨਾ ਬੰਨਣ ਦੀ ਲੋੜ ਆ ਬਸ। ਆ ਬਾਈ ਮਿਲਿਆ ਆ।
ਚਾਹ ਹੀਟ ਦੀ ਨਹੀਂ ਆਉਂਦੀ ਯਾਰ, ਇੱਕ ਤਾਂ ਬੱਚੀ ਲਿਆਉਂਦਾ ਸੀ। ਇਹਨੂੰ ਹੋਮੋਪੈਥੀ ਦਵਾਈ ਦੀ ਦੱਸ ਕੇ ਲਿਆ। ਹੋਰ ਇੱਕ ਵਾਰ ਤਾਂ ਹੁਣ ਸਾਡੀ ਦਿੱਤੀ ਹੈ।
ਨਹੀਂ, ਅਜੇ ਇੱਕ ਵਾਰ ਕਰ ਲਓ, ਫਿਰ ਜਦੋਂ ਆਪਣੀ ਕਨਸੀਵ ਹੋਊਗੀ ਉਦੋਂ ਬਾਅਦ ਜਿਹੀ ਜਿਹੀ ਮਰਜ਼ੀ, ਫਿਰ ਦਸ ਗਿਆਰਾਂ ਮਹੀਨੇ ਪਏ ਨੇ, ਜਿਹੀ ਜਿਹੀ ਮਰਜ਼ੀ ਕਰ ਦਿਓ।
ਜਦੋਂ ਮਰਜੀ ਫੇਰ ਫੇਰ ਵਾਪਸ ਜਾ ਹੈ।
ਕਿੱਧਰ ਗਏ ਓਏ ਉਹ?
ਹੁਣੇ ਦੋ ਦੰਦ ਚ ਪਾਉਣੀ ਆ?
ਹਾਲੇ ਤਾਂ ਦੇਖਦੇ ਇਹਨੂੰ ਆਹ ਟੱਕ ਜੇ ਲੱਗ ਗਏ ਸਾਲੀ ਤੇ ਇੱਥੇ ਲੱਤ ਤੇ ਯਾਰ, ਦਵਾਈ ਦੀ
ਕਿੱਥੇ ਪਾਓਗੇ?
ਉਹ ਮੇਰਾ ਮੂੰਹ
ਕੁਛ ਨਹੀਂ ਹੁੰਦਾ ਇਹਨੂੰ ਤਾਂ।
ਅਲਰਜੀ ਜਿਹੀ ਹੋਈ ਜਾਂਦੀ ਸਕਿਨ ਤੇ ਹੋਈ ਦੀ।
ਇਹ ਬੱਚੀ ਮੈਂ ਕਹਿੰਦਾ ਲਾਲ ਰਤਨ ਵਾਲੀ ਉਹੀ ਆ।
ਹੂੰ ਸ਼ੈਂਪੂ ਦੱਸਿਆ ਸੀ ਡਾਕਟਰ ਨੇ, ਇੱਕੋ ਲਿਆਉਣਾ ਪਤਾ ਡਾਕਟਰ ਨੇ।
ਹਾਂ, ਕਾਹਦਾ ਅਲਰਜੀ ਵਾਲਾ ਇਹ ਮੈਂ ਸਾਨੂੰ ਮੈਂ ਯਾਰ
ਇਹ ਲਖਵਿੰਦਰ ਲਿਖਦਾ ਹੁੰਦਾ ਇੱਕ ਯਾਰ, ਲਖਵਿੰਦਰ ਲਿਖਦਾ ਹੁੰਦਾ ਇੱਕ
ਹੂੰ
ਨਹੀਂ, ਮੈਂ
ਸ਼ੈਂਪੂ।
ਉਹ ਉਹਨੇ ਲਿਖਿਆ
ਤਾਂ ਯਾਰ ਡਾਕਟਰ ਸੁਖਦੇਵ ਦਾ, ਮੈਂ ਮੈਨੂੰ ਲੱਗਦਾ ਮੇਰੇ ਕੋਲ ਪਈ ਹੋਊ ਫੋਟੋ।
ਹੌਲੀ ਹੌਲੀ
ਇਹਦੇ ਉਹ ਤਾਂ ਖੋਪੇ ਤੇ ਲਾ ਲਿਆ ਕਰੋ,
ਇਹ ਡਾਕਟਰ ਸੁਖਦੇਵ ਦਾ ਯਾਰ ਇੱਕ ਬੰਦਿਆਂ ਵਾਲਾ ਹੀ ਆਪਣੇ ਉਹ ਆ ਲੋਸ਼ਨ, ਡਾਕਟਰ ਸੁਖਦੇਵ ਨੇ ਲਿਖਿਆ ਸੀ ਉਹ।
ਧੱਕੇ ਲੈ ਲੈਣੇ ਬਰਫ ਖਾ ਲੈਣਾ ਘਰ ਨਾ ਫੇਰ ਔਖਾ ਹੋਣਾ। ਫੁੱਟ ਉੱਪਰ ਚੱਕਦੇ ਨੇ ਜਾਨ ਵੀ ਹੋ ਜਾਂਦੀ।
ਖੋਪੇ ਦਾ ਤੇਲ ਲਾ ਲਿਆ ਕਰ। ਲੈ, ਆਹ ਬੱਚੀ ਪੰਜਾਬ ਸ਼ਿੰਗਾਰ ਦੀ ਆ।
ਹੂੰ ਨਹੀਂ ਯਾਰ ਯਾਰ
ਭੈਣ ਤੁਸੀਂ ਭੈਣੀ ਰੋੜੀ ਵਾਲਾ ਕਿੱਥੋਂ ਸ਼ੁਰੂ ਹੈ ਜੀ? ਹੋਰ ਨਹੀਂ ਲੱਗਦਾ।
ਕਿੰਨੇ ਟਾਈਮ ਦੀ ਹੋ ਗਈ?
ਤਿੰਨ ਮਹੀਨੇ ਦੀ ਹੋਣੀ।
ਤਿੰਨ ਮਹੀਨੇ ਦੀ ਯਾਰ ਬਰਾਬਰ ਹੋ ਜਾਂਦੀ ਭਾਜੀ।
ਘੋੜੀ ਦੇ ਬਰਾਬਰ ਹੋਈ ਜਾਂਦੀ ਹੈ। ਹੂੰ,
ਲੱਗਦਾ ਹੋਰ ਦੋ ਮਹੀਨੇ ਤੱਕ ਮੋਟਾ ਪੂਰਾ
ਗਰਦਨ ਆਏ ਬਹੁਤ ਸਟੇਟ ਬਹੁਤ ਰੱਖਦੀ ਹੈ ਬਈ, ਫੇਸ ਵਾਲਾ ਛੋਟਾ ਜਮੀ ਬਾਹਲਾ ਛੋਟਾ।
ਫੇਸ ਜਮੀ ਘੋੜੇ ਤੇ ਆ ਨਾ ਜਮਾ ਪਾ। ਹਾਂ, ਫੁੱਲ ਵੀ ਆ ਗਿਆ ਇਹਦੇ ਲੰਮਾ।
ਹਾਂ, ਸੇਮ ਬਟਾ ਉਹਦੇ ਵਰਗਾ
ਹਾਂ, ਸੇਮ ਉਹਦੇ ਵਾਂਗੂ ਆ।
ਤੇ ਫੇਰ ਹੀ ਆ।
ਮੂੰਹ ਵਾਲਾ, ਪਿੱਠ ਵਾਲੀ ਸੋਹਣੀ ਹੈ ਇਹਦੀ, ਗੋਲ ਆ।
ਹੂੰ, ਆਹ ਕਿਹੜੀ ਦੀ ਆ?
ਉਹ ਵਕੀਲ ਦੀ ਉਹ ਕਰਾਮਾਤੀ ਆ ਉਹਦੀ ਜਿਹੜਾ।
ਵਕੀਲ।
ਠੀਕ ਆ।
ਇਹ ਤੇ ਆਏ ਤੇ ਜੀਰਕਪੁਰ ਦੇ ਬੰਦੇ ਵਧੀਆ ਲਾ ਦਿੱਤਾ
ਬਣਾ ਲਾ ਲਾ।
ਇਹ ਤੇ
ਦੁਬਾਰੇ ਬੁਲਾਉਂਗਾ ਸਾਡੀ ਲੂਈ ਨਹੀਂ ਭੈਣ ਤੇ ਜੀ ਚੰਗੀ ਆ।
ਲੂਈ ਤੇ ਕੰਮ ਉਹ ਦੇ ਕੇ ਰੱਖਿਆ ਕਰੋ ਝੁੱਲ।
ਫੁੱਲ ਪਏ ਨੇ ਤਿੰਨ ਚਾਰ
ਬੋਰੀ ਦਾ ਬੋਰੀ ਵਾਲਾ ਬਣਾ ਲਓ ਇਹਦਾ।
ਬਸ ਬੋਰੀ ਵਾਲਾ ਝੁੱਲ ਦੇ ਕੇ ਰੱਖੋ, ਇਹ ਤੇ ਜਮਾਂ ਹੀ ਲੂਈ ਸਾਫ਼ ਹੋ ਜੂ।
ਬੋਰੀ ਵਾਲਾ ਪਿਆ।
ਡਬਲ ਡਬਲ ਬੋਰੀ ਉਹ ਸਿਲਾਈ ਕਰਾ ਦਿਓ ਜਿਹੜੀ ਉਹਦਾ ਫੁਹਾਰੇ ਨੇ ਕੱਢਣਾ ਉਹ ਪਿਛਲੇ। ਹਾਂ ਯਾਰ, ਉਹ ਉਹਨਾਂ ਦਾ ਨੇੜੇ ਆਉਂਦਾ। ਪਿੱਛੇ ਪੱਖਿਆਂ ਦੀਆਂ ਤਾਰਾਂ ਨੰਗੀਆਂ ਨੇ ਉਹ ਪਿੱਛੇ ਇੱਕ ਨਾ ਆ ਇੱਧਰਲਾ ਕਮਰਾ ਉੱਚਾ ਨਾ।
ਇਹਨੂੰ ਚੈੱਕ ਕਰਾਓ ਘੋੜੀ ਨੂੰ।
ਇੱਕ ਤਾਂ ਆਹ ਨਹੀਂ ਆ ਰਹੀ ਹੀਟ ਜੀ ਯਾਰ, ਇਹਦੇ ਅੱਜ ਬੈਟਮੈਂਟ ਇਹਦੇ ਬੈਟਮੈਂਟ ਲਾ ਦਿੰਦੇ ਆ।
ਆ ਜਾਣੀ ਆ ਹਜੇ ਉਹ ਆ।
ਇਹ ਇਹਦੇ ਨੂੰ ਜੰਪ ਦਿੱਤਾ ਹੋਇਆ ਹੋ ਗਿਆ ਮਹੀਨੇ ਵਾਂਗੂ
ਇਹਨੂੰ ਚੈੱਕ ਕਰਾਓ, ਆਈ ਜਾਣੀ ਉੱਤੇ।
ਨਾ।
ਆਹ ਤਜਰਬਾ ਹੀ ਉਹਦਾ ਰੱਖ
ਤਜਰਬਾ ਹੈ
ਇਹ ਤਾਂ ਰਹਿ ਜੂਗੀ ਯਾਰ। ਮੈਂ ਤਾਂ ਸੁਖਦੇਵ ਨੇ ਮੈਨੂੰ ਐਂ ਕਿਹਾ ਸੀ, ਕਹਿੰਦਾ ਵੀਹ ਦਿਨ ਆ ਦਵਾਈ, ਕਹਿੰਦਾ ਵੀਹ ਦਿਨਾਂ ਬਾਅਦ ਬਦਲੂੰਗਾ, ਕਹਿੰਦਾ ਉਦੋਂ ਬਾਅਦ ਜੰਪ ਦੇ ਦੀ ਜਦੋਂ ਕਹੂੰਗਾ।
ਹੂੰ ਜਿਹੜੀ ਇਹਨੇ ਦਵਾਈ ਆਨਲਾਈਨ ਮੰਗਾਈ ਆ ਬਾਹਰੋਂ, ਉਹ ਇਹਨੇ ਬਹੁਤ ਜ਼ਿਆਦਾ ਵਧੀਆ ਉਹ ਆ, ਰਿਜ਼ਲਟ ਬਹੁਤ ਵਧੀਆ ਉਹਦਾ।
ਆਰ ਸੁਖਦੇਵ ਨੇ ਇਹ ਵੀ ਕਿਹਾ, ਕਹਿੰਦਾ ਇਨਫੈਕਸ਼ਨ ਹੈ ਇਹਦੇ, ਕੋਈ ਉਮਰ ਕਰਕੇ ਨਹੀਂ ਹੈਗੀ ਇਹ।
ਨਾ ਉਮਰ
ਤੇ ਕਹਿੰਦਾ ਵੀ ਜਦੋਂ ਇਹਨੇ ਪਹਿਲਾਂ ਦੀ ਮਾਂ ਜੇ ਰਹਿ ਜੇ ਕਿਨਾਂ ਗੱਭਣ ਸੁਲਤਾਨ ਦੀ ਆ ਇਹ।
ਕਰਮ ਵਾਲੇ ਬੋਲ ਆ ਭਾਈ, ਕੋਈ ਨਹੀਂ ਨਿਕਲੇ
ਹਾਂ ਬੱਚੀ ਬੁੱਚੀ ਆ ਜੇ ਇੱਕ
ਨਾ ਰਹਿ ਜਾਣੀ।
ਨਿਕਲੇ ਭਾਈ।
ਬਾਹਲੀ ਚੰਗੀ ਬੱਚੀ ਵੇਚੀ ਸਾਰੀ ਨੇ ਇਹਦੀ ਕਮਾਈ
ਅੱਛਾ, ਹੀਟ ਤਾਂ ਕਰਦੀ ਘੋੜੀ ਨੇ।
ਆ ਜਾਂਦੀ ਆ
ਹਾਂ, ਆ ਗਈ ਰੇਟ। ਚੱਕ ਚੱਕ ਗਈ ਰੇਟ।
ਲੱਗ ਗਈ ਮਾਰਨ ਹਨਾ। ਹਾਂ ਉਹ ਮਾਰ ਗਈ ਭਾ ਕਰਦੇ ਡਾਕਟਰ ਨੂੰ ਕਿ ਆ ਜਾ ਕੱਲ ਨੂੰ ਭੈਣ ਜਿਹੜੀ ਮਿਲਦੀ ਆ ਤੁਹਾਨੂੰ ਮਿਲ ਗਈ। ਹਾਂ ਆ ਕਿਵੇਂ ਆ ਕਾਂਟੇ ਵਾਲੇ ਸਾਲੇ ਕਾਂਟੇ ਵਾਲੇ ਕੱਦ ਘੱਟ ਕਰਦੇ ਆ ਹਨਾ।
ਕਿਹੜੇ?
ਕਾਂਟਾ ਲੈਣ ਵਾਲੇ ਦੇਵਰਾਜ ਦਲਵਾਰ ਵਾਲੇ ਇਹ ਕਰਦੇ
ਹੈਲੋ,
ਜਦ ਇੱਦਾਂ ਦੀ ਪੰਜਾਬ ਦੇ ਨਾਲ ਸਿਆ ਮਿਹਨਤ ਕਰਦੀ
ਇਹ ਹੁਣ ਕਿੰਨਾ ਚਿਰ ਦਾ ਹੋ ਗਿਆ? ਦੋ ਦੰਦ ਹੋ ਗਿਆ ਜੀ।
ਹਾਂ। ਇਹ ਸਾਲੇ ਨੇ ਪਤਾ ਨਹੀਂ ਹੁਣ ਲਾ ਲਈ ਟੋਪੀ ਜੀ ਤੇ ਹੋਇਆ ਤਾਂ ਪੱਚੀ ਕੁ ਮਹੀਨਿਆਂ ਦਾ।
ਉਹ ਬੋਲ ਆ ਜਾਓ ਉਹ ਡੇਢ ਫੁੱਟ ਬਾਹਰ ਤਾਰਾ ਗਿਆ ਨਾ ਹੀ ਲਾ ਕੇ ਪਾਸੇ ਨੂੰ ਲਾਉਣਾ।
ਤੂੰ ਕਿਵੇਂ ਆਦਾ
ਨਹੀਂ ਤਾਂ ਭਾਈ ਛੱਡ ਗਿਆ ਉਹ ਟਾਈਮ ਹੋਈ।
ਬੱਚੇ ਦਾ ਮੂੰਹ ਧੋਇਆ ਥਾ ਅੱਜ? ਦੋ ਜਲਦੀ ਕਰੋ ਬੁਲਾਓ ਨਾ
ਉਹ ਅੰਦਰੋਂ ਪੱਕਾ।
ਫੋਨ ਕਰਕੇ। ਓਏ ਇਹਨੂੰ ਸਾਫ ਸੂਫ ਕਰੋ, ਨਾਲੇ ਦੇਖੋ ਖਾਂਦਾ ਇਹਨੂੰ ਪਾ ਕੇ ਕੁਛ। ਇਹਨੇ ਖਾਧੇ ਨਹੀਂ ਸੱਤ ਅੱਠ ਦਿਨ ਪਹਿਲਾਂ ਕੁਛ, ਭੈਣ ਸੁੱਖ ਅੰਦਰ ਵੜ ਗਏ।
ਇਹਨੂੰ ਹੋਰ ਪਹਿਲਾਂ ਚਾਹੀਦਾ ਕਿ ਕੇਲੇ ਦੇ ਵਿੱਚ ਲੈ ਗਈਆਂ ਰਾਤ ਨੂੰ ਮੂੰਹ ਪੁੱਛਣ ਤੋਂ।
ਹੁਣ ਛੋਟੀ ਲੈ ਦੀ ਆ ਨਾ।
ਉਹ ਰਾਤ ਨੂੰ ਕੇਲੇ ਦੇ ਘਸਾਉਂਦੇ ਆ।
ਓਏ ਇਹਦਾ ਮੂੰਹ ਧੋ ਯਾਰ, ਬੰਦ ਕਰੀ ਖੜਾ ਹੈ। ਇਹਦਾ ਮੂੰਹ ਧੋਤਾ ਨਹੀਂ ਅੱਜ?
ਹੋ ਗਿਆ, ਠੀਕ ਹੈ ਫਿਰ।
ਧੋਇਆ ਥਾ ਅੱਜ ਮੂੰਹ? ਧੋਇਆ ਥਾ?
ਹਾਂ, ਅਭੀ ਸੁਬੇਰੇ ਮੈਂ
ਕਬ ਧੋਇਆ ਥਾ?
ਆਜ ਕਰਦਾ
ਲੱਗ ਰਿਹਾ ਹੁਣ ਦੇਖੋ ਮਾੜਾ ਜਿਹਾ ਇੱਕ ਵਾਰ ਪਾਣੀ ਪੂਣੀ ਪਿਆਓ ਇਹਨੂੰ,
ਨਹੀਂ, ਉਹ ਸ਼ਾਮੇ ਨਾ ਹੋ ਜਾਂਦਾ, ਧੋਣ ਵਾਲੇ ਡੱਕਾ ਟੋਕਾ ਲੱਗਦਾ।
ਉਹਨੇ ਕਾਜ ਕਰਦਾ ਬਿਠਾ ਕੇ।
ਨਾਲੇ ਇਹਨੂੰ ਆਹ ਖੱਬਲ ਅੱਡ ਪਾਓ ਇੱਧਰਲੀ ਖੁਰਲੀ ਚ, ਉਹ ਮਾਂ ਹੀ ਖਾ ਜਾਂਦੀ ਆ ਸਾਰੀ, ਇਹਨੂੰ ਕਿੱਥੇ ਛੱਡਦੀ ਆ ਉਹ। ਇੱਧਰ ਪਾ ਦੋ ਉਹਨੂੰ, ਬੱਠਲ ਧਰ ਕੇ ਨਾ ਖੁਰਲੀ ਚ ਐਂ ਵਿੱਚ ਹੀ ਧਰ ਦੋ।
ਇਹ ਬੱਚਾ ਪੰਜਾਬ ਸ਼ਿੰਗਾਰ ਦਾ
ਓਏ ਆ ਵੀ ਬਹੁਤ ਲਿੱਸੀ ਕਰਤੀ ਦੁਬਾਰੇ ਭੈਣ ਦੇ, ਖੱਬਲ ਵੀ ਨਹੀਂ ਪਾਉਂਦੇ ਯਾਰ ਤੁਸੀਂ। ਇਹਨੂੰ ਸਿੱਟ ਕੇ ਰੱਖਿਆ ਕਰੋ ਖੱਬਲ ਚੌਵੀ ਘੰਟੇ, ਇਹਨੂੰ ਕਿਹੜਾ ਦਾਣਾ ਪਾਉਂਦੇ ਆ।
ਆ ਮੈਂ
ਇਹਦਾ ਗੱਭਣਾ ਸਿਲੇ ਜੀ, ਇਹਦਾ ਕਰਾਈ ਦੀ ਮੈਂ ਲਖਵਿੰਦਰ ਤੋਂ ਵੀ ਦੁਬਾਰੇ।
ਨਹੀਂ, ਹੁਣ ਇਹ ਪੰਜਾਬ ਸ਼ਿੰਗਾਰ ਤੋਂ।
ਹੂੰ
ਹੋਊਗੀ ਬੱਚਾ ਬੱਚੀ ਟੌਪ ਦੀ ਲੱਸੀ।
ਆ ਬੱਚਾ ਕਿਹੜੇ ਦਾ ਇਹ? ਪੰਜਾਬ ਸ਼ਹਿਰ ਦਾ ਹੀ ਆ ਹੈ ਕੋਲ
ਥੋੜੀ ਲੱਸੀ ਕਰੀ ਵੀ ਵਾਲੀ। ਇਹਨੂੰ ਪਰਾਂ ਕਰਕੇ
ਯਾਰ ਪਤਾ ਨਹੀਂ ਕਰਦੇ ਕੀ ਨੇ
ਉਹ ਅਕਬਰ, ਇਹ ਕਿਹੜੇ ਦਾ ਬੱਚਾ?
ਇਹ ਪੰਜਾਬ ਦਾ।
ਪੰਜਾਬ ਦਾ ਹੀ ਆ।
ਇਹਨੂੰ
ਇਹਦੇ ਬਾਲ ਮੁੰਨ ਨਾ ਦਵਾਂ ਮਸ਼ੀਨ ਨਾਲ ਯਾਰ,
ਬਾਲਕਾਂ ਨੂੰ ਮੁੰਨਣੇ ਨੇ ਖਰਖਰਾ ਮਰਵਾਇਆ ਚੱਲ।
ਸਾਲੇ ਉੱਤਰਦੀ ਨਹੀਂ ਯਾਰ, ਪਤਾ ਨਹੀਂ ਕਹੇ ਜੀ ਨਹੀਂ।
ਉਤਰਦੀ ਆ, ਸਾਰਾ ਕੁਝ ਉਤਰੂ ਯਾਰ।
ਘੋੜੀ ਤੇ ਗੱਭਣਾ ਹੈ ਦੋ ਸੌ ਪਰਸੈਂਟ
ਨਹੀਂ ਨਾਲੇ ਕਹਿੰਦਾ ਚੈੱਕ ਹੋ ਗਈ।
ਆ, ਦੋ ਸੌ ਪਰਸੈਂਟ ਗੱਭਣੀ ਆ। ਕਰਮਜੀਤ ਤੋਂ ਵੀ ਕਰਾ ਲਈ ਤੀ ਉਹ ਸਾਲੀ, ਉਹ ਵੀ ਗੱਭਣ ਕਹਿ ਗਿਆ ਸੀ ਕਰਮਜੀਤ।
ਓਏ ਉਹਨੂੰ ਕੀ ਪਤਾ।
ਰੁਕਮਣੀ ਭੈਣ ਚੋਦ ਦੀ ਉਹ।
ਉਹਦਾ ਬਹੁਤ ਕੇਸ ਕਰ ਗਿਆ ਕਿ ਮੇਰੇ ਦਲਵਾਲੇ
ਨਾ
ਹੋਰ ਮੈਂ ਚੈੱਕ
ਤੋਂ ਕਰ ਗਿਆ ਸੀ।
ਆਹ ਘੋੜੀ ਨੇ ਤੇਰਾ ਇਹਨਾਂ ਤੁਸੀਂ ਗੇੜਾ ਰੱਖਿਆ ਕਰੋ, ਇਹ ਗੌਰਵ ਇਹੀ ਜਿਹੀ ਆ, ਫੇਰ ਲੱਸੀ ਹੋਊਗੀ ਬਾਹਰ।
ਕਰਾਈ, ਉਹ ਕਹਿੰਦਾ
ਇਹ ਕਿਵੇਂ ਆ, ਬਹਿਰਾਂ ਜੋਗੀ ਆ?
ਹੋਰ ਯਾਰ ਇਹਨੂੰ ਨਹੀਂ ਕੁਛ ਪਾਇਆ ਹੋਇਆ ਸਾਲੀ ਨੇ।
ਨਾ ਇਹ ਭਾਰਤ ਰਤਨ ਦੀ ਆ।
ਅੱਛਾ,
ਨਾਲੇ ਇਹਨੂੰ ਗਰਮੀ ਆਈ ਪਈ ਆ ਓਏ।
ਗਰਮੀ ਕਰਨ ਨਵਾਈ ਨਾ ਹੋਵੇ।
ਆਹ ਡੱਕ ਕੇ ਰੱਖਿਆ ਕਰੋ ਖੱਬਲ ਯਾਰ, ਆ ਇਹਨੂੰ ਸਿੱਟੋ ਫੁੱਲ। ਇਹਦੀ ਲੱਤ ਦਾ ਕੀ ਕਰੀਏ ਇੱਕ ਵਾਰ?
ਇਹਦਾ ਕੀ ਕਰਨਾ, ਖਰਾਬ
ਜੁੜ ਗਈ ਆ ਨਾ ਗਲਤ, ਗਲਤ ਜੁੜ ਗਈ ਹੋਊ, ਇਹ ਆਪਰੇਸ਼ਨ ਹੋਊਗਾ।
ਕਿਵੇਂ
ਮੀਟਾ ਮੀਟਾ ਭਾਈ ਰੌਲਾ ਪਊ
ਇਹ ਆ ਉਹਨਾਂ ਦੀ ਤਾਂ ਗਰਮੀ ਹੈ ਨਾ,
ਇਹ ਸ਼ਾਮ ਹੋ ਜਾਂਦੀ ਹੈ ਨਾ।
ਹਾਂ,
ਲੱਤ ਜੀ ਤੇ ਆ ਉਹਦੇ ਪੱਟ ਕੇ
ਤੋੜਨੀ ਪੈਣੀ, ਤੋੜ ਕੇ ਮਾਰ।
ਇਹ ਭਾਈ ਤੇ
ਇਹਦਾ ਹਾਂ ਹੋ ਗਿਆ ਨਾ, ਪਾਸਾ ਇੱਕ ਕਰ
ਇਹ ਵੀ ਨਹੀਂ ਆਈ ਭੈਣ ਚੋਦ ਦੀ, ਦੋ ਵਾਰ ਲਾਤੇ ਟੀਕੇ ਇਹਦੇ ਵੀ। ਫਿਰ ਇਹਦਾ ਕੌੜ ਬਹੁਤ ਆ ਇਹਦਾ ਸਾਲੀ।
ਭੇਜ ਦਿੰਦੇ
ਤੂੰ ਵੇਚਦੇ ਯਾਰ ਇਹਨਾਂ ਨੂੰ ਜੂੜੇ ਨੂੰ ਭੈਣ ਦੇ। ਉਹ ਤਾਂ ਕਰਾ ਦੇਣੇ ਆ ਪ੍ਰਭਜੀਤ ਨੂੰ ਬੁਲਾ ਕੇ, ਕੀ ਪਊਗੀ ਬੁਲਾ ਕੇ।
ਹੋਰ ਹੋਰ ਯੂਨੀਵਰਸਿਟੀ ਲੈ ਜਾ ਪੈਟਰੋਲ।
ਲੁਧਿਆਣੇ ਹੈ ਨਾ, ਲੁਧਿਆਣੇ ਹੋਣਾ ਤਾਂ।
ਉੱਥੇ ਕਰਾ ਲਈਏ ਆ ਦੋਨਾਂ ਨੂੰ ਲੈ ਜਾਣੇ ਇਹਨੂੰ ਹਰ ਭਾਰਤ ਨੂੰ ਵਾਲੀ ਦਾ ਕਿਤੇ ਪਾਸੇ ਆ
ਆਹੋ ਮੈਂ ਆ ਜਾਊਂਗਾ, ਮੈਂ ਕਰਾ ਲਊਂਗਾ।
ਆਪਾਂ ਚੱਲਾਂਗੇ ਇੱਕ ਦਿਨ, ਆਪਾਂ ਚੱਲਾਂਗੇ ਚੱਲਾਂਗੇ।
ਆਹ
ਆ ਵੀ ਦੇ ਦੀ ਕਿਸੇ ਨੂੰ, ਖਾਲੀ ਕਰੀਏ ਕੋਈ ਨਾ। ਪੰਜਾਬ ਸ਼ਿੰਗਾਰ ਵਾਲੀ ਲਈ ਬੱਚੀ ਆ
ਉਹਨਾਂ ਉੱਥੇ ਦੇ ਦੇਣੇ, ਉੱਥੇ ਦਾ ਵਾਧੂ ਕਰ ਪਹਿਲਾਂ ਉਹਦਾ ਬਾਹਲੀ ਤਕੜੀ ਹੋ
ਨਵੀਂ ਵੱਧ ਗਈ ਸਾਰਿਆਂ
ਇਹ ਬੱਚੀ ਬਹੁਤ ਚੰਗੀ।
ਯੂਨੀਵਰਸਿਟੀ ਦੀ। ਬਹੁਤ
ਜਾ ਕੇ
ਇਹ ਕਹਿੰਦੇ ਬੱਚੀ ਸਭ ਚ ਲੱਗਣਾ
ਅੱਛਾ,
ਉਹ ਥੋੜੇ ਗਰਦਨ ਤੇ ਸੋ ਸੋ
ਚਾਹੀਦਾ ਹੈ। ਇਹ ਬੱਚੀ ਬਹੁਤ ਵਧੀਆ ਹੁੰਦੀ ਹੈ। ਹੂੰ
ਵਧੀਆ ਬਰਾਊਨ ਦੇ ਕਲਰ ਚ
ਹਾਂ,
ਆ ਬੱਚੀ ਗੱਡੀ ਬਾਰੇ ਆ ਬੱਚੀ ਕੱਢ।
ਦੋ ਕੇ ਬਰਾਊਨ ਘੋੜੇ ਆ ਬਾਬਾ ਜੀ ਦੇ, ਬਾਕੀ ਕਾਲਾ ਹੀ ਆ ਸਾਰੇ। ਆਹ ਇੱਕ ਭੂਰਾ
ਮਾਲ ਬੇਟਾ ਕਰ
ਇਹ ਸਿਰ ਤਾਂ ਨਹੀਂ ਮਰਾਉ ਮਾਨ ਕਰਦਾ ਤਾਂ ਜਿਵੇਂ ਆ ਬਾਂਹ ਵਾਲੀ ਖਾਧੀ ਪਈ ਆ ਰੋਟੀ ਯਾਰ ਗੱਬੇ
ਬੱਚੀ ਕੁਆਲਿਟੀ ਦੀ ਬੱਚੀ ਆ ਪੰਜਾਬ
ਲੈ ਦੇਖ
ਉਹਨੇ ਖਾਧੀ ਪਈ ਆ ਤਿੰਨ
ਤੇਰਾ
ਇਹਦਾ ਕੋਈ ਚੱਕਰ ਨਹੀਂ
ਹਾਂ ਹਾਂ
ਹੈ ਤਾਂ ਕਰ ਦੇਣਾ ਕਿਉਂ ਹਿੱਲਣ ਪਾਸ।
ਹੈ। ਦੇਖ ਮਾਨ ਓਏ, ਅਲਬਕਸ ਦੀ ਆ ਬੱਚੀ
ਹਾਂ, ਬਣਾਈ ਅੱਗੇ
ਸ਼ਹਿਰੀ ਆਏ ਦੀ। ਰੰਗ ਰੰਗ ਬੜਾ ਸੋਹਣਾ ਭੈਣ ਚੋਦ।
ਨਹੀਂ, ਕਿਹੜੇ ਦੀ ਸ਼ਹਿਰੀ ਵਾਲੀ
ਇਹਦੇ ਐਵਲ ਦਾ ਟੀਕਾ ਲਾ ਯਾਰ,
ਕੀ ਹੋ ਗਿਆ?
ਤੂੰ ਆ ਲਾ ਇਹਦੇ ਨਾਲ ਜਿੰਦਾ
ਨਹੀਂ ਨਹੀਂ
ਹੈ ਨਹੀਂ ਸੋਚਿਆ ਗਿਆ ਥੋੜਾ ਥੋੜਾ ਜਿਹਾ।
ਤਿੰਨ ਕੁ ਮਹੀਨੇ ਦੀ ਹੋਈ ਨਾ ਭਾਈ,
ਦੂਈ ਕਢਾਈ ਹੋਈ ਆ, ਜਿਵੇਂ ਆਪਾਂ ਧੁੱਪ ਜੇ ਨਹੀਂ ਮਿਲਦੇ ਖੜੀ।
ਬੱਚੀ ਬਾਲੇ ਕੰਮ ਦੀ ਆ, ਨਜਾਇਜ਼ ਕੰਮ ਦੀ ਬੱਚੀ।
ਨਹੀਂ ਨਹੀਂ ਭਾਈ, ਘੱਟ
ਇਹ ਆਪਣੇ ਸ਼ਹਿਰੀ ਸ਼ਹਿਰੀ ਵਾਲੇ ਦੀ ਆ।
ਸ਼ਹਿਰੀ ਵਾਲੇ ਵਾਸਤੇ
ਘੱਟ ਫਿਰ ਕੀ ਘੋੜੇ ਵੀ ਬਹੁਤ ਆ ਭਾਜੀ, ਕਹਿੰਦੇ ਕਿਸੇ ਧਿਆਨ ਰੱਖਿਓ।
ਉਹ ਪਾਲ ਕੇ ਘਰੇ ਬਰੀਡਿੰਗ ਕਰਾਉਣ ਨੂੰ
ਇੱਕ ਹੋਵੇ ਦੋ ਹੋਵੇ ਤਾਂ ਬੰਦਾ ਲਾ
ਬਾਲੀ ਚੰਗੀ ਆ।
ਵੀਹ ਸੂਏ ਦੇ ਦੂ ਮੈਂ।
ਇਹ ਸਾਰੀ ਦਿਹਾੜੀ ਤੇ ਖੜ ਖੜ ਹੀ ਗਏ ਬੰਦੇ ਮਤਲਬ ਲੱਗੇ ਰੱਖਣੇ ਪੈਣੇ ਆ, ਪੱਠੇ ਪੁੱਟੇ ਨਹੀਂ ਵੱਢ ਹੋਣੇ
ਮੈਂ ਕਹਿੰਦਾ ਜੇ ਪੰਜਾਬ ਸ਼ਿੰਗਾਰ ਤੋਂ ਬੱਚੇ ਬੁੱਚੇ ਲਏ ਇਹੀ ਜੀ ਤਾਂ ਦੇ ਦੋ ਸੀ।
ਉਹ ਜਿਹੜੀ ਮੈਂ ਸ਼ੋਅ 'ਚ ਪਾਉਂਦਾ ਸੀ, ਉਹ ਵੀ ਨਹੀਂ ਉਹਦੀ ਦੀ ਅਲਬਖਸ਼ ਦੀ, ਉਹ
ਕੱਖ ਦੇ ਵਿੱਚ।
ਕਿਹੜੀ?
ਬਸ ਫਿਰ ਇੰਨੀ ਨੰਬਰ ਕਹਿੰਦੇ ਦੋ ਘੋੜੇ ਭਾਈ ਸਾਹਮਣੇ ਭਗਵਾਨ
ਕੌਰੀਆਂ ਵਾਲੀ ਜਿਹੜੀ ਲੈ ਕੇ ਦਿੱਤੀ ਸੀ ਉਹਨੂੰ
ਹਾਂ, ਉਹ ਵੀ ਉਹ ਉਹਦੀ ਸੀਗੀ
ਕਹਿੰਦੇ ਬਹੁਤ ਓਕੇ ਆ, ਵੱਡੀ ਗੱਲ ਥੋੜੀ ਭਾਈ ਇਹ ਤਾਂ ਪੰਜ ਜਿੰਨੀ ਹੈਗੀ ਉਹ ਉਨੀ ਦੂਰੀ ਘੱਟ, ਜਿੰਨੀ ਠੰਡ
ਅਲਬਖਸ਼ ਦੀ, ਬਠਿੰਡੇ ਵਾਲੇ ਸ਼ਹਿਰੀ ਵਾਲੇ ਦੀ ਉਹਦੀ।
ਯਾਰ, ਹੋਰ ਦੀ
ਪਾ ਦੇ ਪੰਪਾ।
ਤੋਂ ਕੁਦਰਤੀ ਨਾ
ਸੀ ਉਹ, ਅਲਬਖਸ਼ ਦੀ ਸੀ।
ਉਹ ਮੈਂ ਆਪਦੇ ਹੱਥੀਂ ਮਿਲਾ ਕੇ ਆਪ ਲੈ ਕੇ ਆਪ ਦਿੱਤੀ ਸੀ।
ਹਾਂ
ਗਾਲਾਂ ਗੂਲਾਂ ਭਾਜੀ ਅਗਲਾ ਆਪਣਾ ਵੀ ਨਿਕਲਣਾ ਆਪਣੇ ਠੰਡ ਠੰਡ
ਹਾਂ
ਹਾਂ, ਬੱਚੀ ਬਹੁਤ ਸੋਹਣੀ ਆ।
ਲੜਨਾ ਕਹਿਣਾ ਫਿਰ ਲੂਈ।
ਯਾਰ ਵੀ ਥੱਲੇ ਥੱਲੇ।
ਤੇ ਬਾਕੀ ਭਾਜੀ ਇਹ ਹੈ ਕਿ ਜਦੋਂ ਗੱਲ ਕਰ ਜਾਂਦੇ ਇੱਕ ਵਾਰ ਕਈ ਵਾਰੀ ਭਾਜੀ ਬੰਦੇ ਨੂੰ ਧਰਾਸ ਨਾਲੇ ਬੰਦੇ ਨੂੰ
ਬਸ ਬਸ
ਹਾਂ ਹਾਂ
ਆਰਾਮ ਆ ਜਾਂਦਾ। ਆ ਲੈ ਬਈ
ਇਹ ਪੰਜਾਬ ਸ਼ਿੰਗਾਰ ਦਾ ਬੱਚਾ ਹੀ ਆ ਵੀ।
ਇਹ ਭਾਜੀ ਕਿਹਦੀ ਬੱਚੀ ਹੈ ਜੀ?
ਇਹ ਅਲਬਖਸ਼ ਦੀ ਹੈ ਜੀ।
ਲੋਕਸ ਦੀ ਆ, ਅੱਛਾ।
ਅਲਵਾਕੀ ਆ ਤੁਹਾਡੇ ਕੋਲੋਂ ਆਈ ਬਾਈ ਜੀ?
ਹਾਂਜੀ, ਚੌਦਾਂ ਪੰਦਰਾਂ ਮਹੀਨੇ ਦੀ ਹੁੰਦਾ।
ਭਾਈ ਦੰਦ ਭਾਜੀ ਕਿੱਦਾਂ ਠੀਕ ਹੈ ਵੀ ਦੇਖ ਜੀ ਦੰਦ ਇਹ ਤਾਂ ਮੂਹਰੇ ਤਾਂ ਭਾਈ ਚੰਗੀ ਗੱਲ ਹੈ ਭਾਈ।
ਨਾ ਨਾ ਹਾਂ ਵੀਰੇ,
ਇਹਦੇ ਅਸਲੀ ਭਾਈ ਦੰਦ ਕਿਹੜੇ ਨੇ? ਦੋ ਦੰਦਾਂ ਕਹਿੰਦੇ ਨੇ।
ਹਜੇ ਮਤਲਬ ਇਹ ਮਿਲਕ ਟੀਜ਼ ਦੇ ਵਿੱਚ ਆ ਜਦ।
ਅੱਛਾ ਮੇਰੇ ਕੋਲ ਇਹਦੇ ਆਣੇ ਹੀ ਹੁੰਦੇ ਤੇ ਸਾਰੇ ਆਏ ਹੋ ਮਤਲਬ ਭਾਈ ਤੇ ਟੁੱਟਣੇ ਭਾਜੀ ਦੁਬਾਰ ਤੇ ਆਉਣੇ।
ਹਾਂ ਆਏ ਹੋਏ ਨੇ। ਜਦੋਂ ਫਿਰ ਇਹਨਾਂ ਦਾ ਮਤਲਬ ਵੀ ਸਾਈਜ਼ ਥੋੜਾ ਜਿਹਾ ਚੌੜਾ ਹੋਣ ਲੱਗ ਜੂ,
ਵਾਲ ਵਾਲ ਹੋ ਗਏ
ਹਾਂਜੀ
ਜਿੱਦਾਂ ਏਜ ਦੇ ਅਕੋਰਡਿੰਗ ਇਹਦੀ ਬਾਡੀ ਵੱਡੀ ਹੋਊਗੀ,
ਤੇ ਗੌਰ ਕਰਦੇ ਗੌਰ।
ਹਾਂਜੀ
ਉਦਾਂ ਹੀ ਮਤਲਬ ਇਹਦਾ ਜਬੜੇ ਦਾ ਸਾਈਜ਼ ਵੱਡਾ, ਦੰਦਾਂ ਦਾ ਸਾਈਜ਼ ਵੱਡਾ।
ਮੌਕਾ ਵਾਲੇ ਉਹ ਨਹੀਂ ਕਰ
ਦੰਦ ਘੱਟ ਜਾਣੇ ਜੀ।
ਹਾਂ ਹਾਂ ਮਤਲਬ ਜਦੋਂ ਫਿਰ ਇਹ ਢਾਈ ਕੁ ਸਾਲ ਦੀ ਹੋ ਗਈ, ਫਿਰ ਪਹਿਲਾਂ ਦੋ ਦੰਦ ਆਪਣੇ ਤੋੜ ਦੂ, ਜਿਵੇਂ ਆਪਣੇ ਇਨਸਾਨਾਂ ਦੇ ਟੁੱਟਦੇ ਨੇ।
ਥੋੜੇ ਹੋਏ ਆ ਥੋੜੇ ਤੇ ਦੋ ਬੰਦੇ ਹੀ ਬਹੁਤ ਨੇ
ਅੱਛਾ ਜੀ।
ਹਾਂ ਉੱਦਾਂ ਇਹ
ਜਾਨਵਰਾਂ।
ਮੈਂ ਜਿਹੜੇ ਨਵੇਂ ਆਉਣੇ ਵਿੱਚ ਚੌੜੇ ਆ।
ਦੋ ਦੰਦ ਲੈ ਜੂ, ਫਿਰ ਚਾਰ ਦੰਦ, ਮਤਲਬ ਢਾਈ ਸਾਲ ਦੇ ਇਹ ਦੋ ਦੰਦ ਕਰਦੀ ਆ,
ਆਹ ਘੋੜੀਆਂ ਦੇ
ਹਾਂਜੀ
ਤੇ ਤਕਰੀਬਨ ਸਾਢੇ ਤਿੰਨ ਸਾਲ ਦੇ ਚਾਰ ਦੰਦ ਹੋ ਜਾਂਦੀ ਆ, ਤੇ ਉਦੋਂ ਮੰਨ ਲਾ ਸਾਲ ਕੁ ਬਾਅਦ ਸਾਢੇ ਕੁ ਚਾਰ ਦੇ ਪੂਰੇ
ਜਦੋਂ ਭਾਈ ਸਾਲ ਅੱਛਾ
ਚੰਗੀ ਆ।
ਦੰਦ ਆਪਦੇ ਛੇ ਦੇ ਛੇ ਕਵਰ ਕਰ ਲੈਂਦੀ ਆ।
ਪੰਜ ਦੰਦ ਛੇ ਛੇ ਦੇ
ਹਾਂ
ਕਿਵੇਂ ਆ ਓਏ ਮਾਣ
ਜਾਣੀ ਭਾਈ ਛੇ ਦੰਦ ਆ ਕੇ ਸਮਝ ਲਾ ਭਾਜੀ ਇਹਨੂੰ ਪੂਰਾ ਜਾਣੀ ਹੋ ਜਾਂਦਾ ਜਵਾਨ ਪੂਰਾ।
ਹਾਂ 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 ਉਹ ਨਾ ਸਾਈਜ਼ ਵੱਡਾ ਆ ਜਾਂਦਾ ਦੰਦਾਂ ਦਾ, ਬੋਡੀ ਦਾ।
ਤਿੰਨ ਤੋਂ ਚਾਰ ਸਾਲਾਂ ਵਿੱਚ ਜਾਣੀ ਛੇ ਦੰਦ ਆ ਜਾਂਦੇ ਘੋੜੇ।
ਹਾਂ
ਬਾੜ ਬੂਟ
ਇਹ ਚਾਹੀਦੀ ਆ ਵੀਰੇ, ਦੇਖ ਦੇਖ
ਬਾੜ ਦਾ ਹੋ ਜੂ, ਬਾੜ ਦਾ ਵਧੀਆ ਘੋੜੀ ਬਣ ਜੂ ਹੈ,
ਬਾਈ ਦੀ ਆ ਖੇੜੀ ਵਾਲੇ ਬਾਬੇ ਕੋਲ ਸੀਗੀ ਘੋੜੀ, ਛੋਟੀ ਵਾਲੇ ਦੁੱਧ ਵਾਲੇ ਦੰਦਾਂ ਵਾਲੀ, ਤਿੰਨ ਕੁ ਮਹੀਨਿਆਂ ਦੀ।
ਲੈਂਥ ਵੀ ਬਹੁਤ ਆ। ਹਾਂ, ਇਹ ਯਾਰ ਸੌਦਾ ਹੋਇਆ ਸੀ ਨਾ ਜਿੱਦਾਂ ਗੱਭਣ ਲੈ ਉਹ ਬਸ ਬਸ
ਸੱਚੀ ਗੱਲ
ਬਸ। ਘੋੜੀ ਭਾਰੀ ਬਹੁਤ ਚੰਗੀ ਹੈ।
ਬਥੇਰੇ ਲੱਤਾਂ ਹੀ ਮਾਰ ਜਾਂਦੇ ਆ, ਪਤਾ ਤੈਨੂੰ ਜਦੋਂ ਆਪਾਂ ਲਈ ਘੁੰਮਦੇ ਹੁੰਦੇ ਸੀਗੇ ਪਿੱਛੋਂ ਬੰਦੇ ਨੂੰ ਉਹਨੇ ਕਿਹਾ ਵੀ
ਉਹ ਕੱਢ ਦੂ ਬੱਚੀ,
ਆਹੋ।
ਚੜ੍ਹਨਾ, ਇਹ ਕਿਹਾ ਨਹੀਂ ਨਾ ਚੜੀ ਛੋਟਾ, ਤੇ ਚੜ੍ਹਨ ਲੱਗਾ ਦੋ ਇੱਦਾਂ ਲੱਗੇ ਪਿੱਛੋਂ ਮਾਰੇ ਚੱਕ ਕੇ ਮਾਰਿਆ।
ਕੱਢ ਦੂ, ਕੱਢ ਦੂ। ਇਹ ਗੱਲ ਕਰ ਸਾਂਭ ਹੋਵੇ ਕੱਢ ਦੂ।
ਇਹ ਯਾਰਾ ਤੱਤੇ ਹੁੰਦੇ।
ਉਹ ਤਾਂ ਧੱਕੇ ਨਾਲ ਯਾਰ ਆਪਾਂ ਕਹਿੰਦੇ ਕੁਝ ਵੀ ਹੁੰਦਾ।
ਲੈ ਵੀ ਖੇੜੀ ਵਾਲੇ ਬਾਬੇ ਨੇ ਕਹਿੰਦੇ ਮੌਂਕੀ ਵੀ ਰੱਖਿਆ।
ਓਏ ਮਾਂਕੂ ਕਿੱਦਾਂ?
ਸਾਡਾ ਬੰਦਾ ਸ਼ੁਰੂ ਤੋਂ ਇਦਾਂ ਦੇ ਕੰਮਾਂ ਦਾ ਸ਼ੌਕੀਨ ਵਾ।
ਹਾਂਜੀ,
ਪੈ ਜਾਣਾ ਪੈ ਜਾਣਾ ਇਹਨੇ ਪੈ ਜਾਣਾ, ਕੰਜਰ ਹੁੰਦੇ ਪੂਰੇ।
ਕੁਛ ਨਹੀਂ ਹੁੰਦਾ, ਨਹੀਂ ਪੈਂਦਾ। ਆਜਾ ਆਜਾ, ਨਹੀਂ ਨਹੀਂ ਕੁਛ ਹੁੰਦਾ ਨਹੀਂ, ਆਜਾ ਆਜਾ
ਹਾਂ ਬੱਚੇ
ਮੋਂਕੂ, ਆਜਾ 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 ਆਜਾ। ਹਾਂ ਹਾਂ ਹਾਂ,
ਬਾਬੇ ਖੇੜੀ ਵਾਲੇ ਕੋਲ ਆਏ ਸੀਗੇ, ਕਹਿੰਦੇ ਵੀ ਮੌਂਕੂ ਰੱਖਿਆ ਹੋਇਆ ਨਾ ਇਹ। ਉਹ ਨਾ ਕਰ ਨਾ ਕਰ, ਦੰਦੀ ਵੱਢਣੀ ਦੰਦੀ ਵੱਢਣੀ
ਨਹੀਂ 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 ਕੋਈ ਕਹਿੰਦਾ, ਆਜਾ ਪੁੱਤ।
ਨਾ ਕਰ, ਇਹ ਡਰਾਂਦਾ।
ਦੰਦੀ ਨਿਕਲ ਕਰਦਾ। ਹਾਂ ਹਾਂ ਹਾਂ, ਅਸਲ 'ਚ ਨਾ ਜਿਹਦੇ ਨਾਲ ਹੈ ਨਾ ਇਹ
ਹਾਂ ਆਏ ਮੌਂਕੀ ਓਏ, ਖੇੜੀ ਵਾਲੇ ਬਾਬੇ ਨੇ ਮੌਂਕੀ ਵੀ ਰੱਖਿਆ ਕਹਿੰਦੇ।
ਮੋਂਕੂ, ਇਹ ਬਾਬਾ ਜੀ ਦਾ ਮੋਂਕੀ। ਬਾਈ ਮਾਹੌਲ ਮਾਰੇ ਚੈਨਲ ਵਾਲੇ ਦੇਖੋ ਕਿਵੇਂ ਆਏ ਹੋ ਅੱਜ।
ਆਹ ਦੇਖੋ ਚੈਨਲ ਵਾਲੇ ਆਏ ਬਈ, ਚੈਨਲ ਵਾਲੇ, ਚੈਨਲ ਵਾਲੇ।
ਬਾਈ ਤੂੰ ਇੱਕ ਵਾਰੀ ਵਿਖਾ ਦੇ ਕਿੰਨੇ ਸੋਹਣੇ ਚੈਨਲ ਵਾਲੇ ਇਕੱਠੇ ਆ ਬਾਈ ਉਹਨਾਂ ਦਾ ਕਰਨ ਲਈ, ਇੰਟਰਵਿਊ ਲੈਣ ਲਈ।
ਲੈ ਵੀ ਬਾਈ ਹੁਣੀ ਸਾਰੇ ਹੀ ਬੈਠੇ। ਲੈ ਵੀ ਕਿੰਨੇ ਜਣੇ ਬੈਠੇ ਨੇ, ਬਾਬੇ ਨੂੰ ਉਡੀਕਣ ਲੱਗੇ ਨੇ ਸਾਰੇ ਜਣੇ। ਆਏ ਆ ਬਾਈ ਨੂੰ ਵੀ ਪਹਿਲਾਂ ਚੈਨਲ ਵਿੱਚ ਲਈਏ ਅੱਜ। ਅੱਜ ਆਏ ਸੀਗੇ ਆਪਾਂ ਖੇੜੀ ਵਾਲੇ ਬਾਬਾ ਜੀ ਕੋਲ, ਤੇ ਪਹਿਲਾਂ ਬਾਈ ਦੇ ਇੱਥੇ ਰੌਂਡੀ ਰੂੰਡੀ ਮਾਰ ਲਈਏ। ਨਿਆਣੇ ਵੀ ਖੇਡਣ ਲੱਗੇ ਉਹ ਉੱਧਰ, ਤੇ ਬਾਬਾ ਜੀ ਕਹਿੰਦੇ ਚਲੋ ਚਾਹ ਪਾਣੀ ਜਦ ਤੱਕ ਪੀ ਪੂ ਲਓ, ਮੈਂ ਅੰਦਰ ਰੈਡੀ ਰੂਡੀ ਹੋਣ ਲੱਗੇ ਹਾਂ। ਤੇ ਬਾਈ ਦੱਸੂਗਾ ਪੰਜਾਬ ਸ਼ਿੰਗਾਰ ਦਿਖਾਊਗਾ।
ਬੱਚੀ ਵੀ ਰੱਖੀ ਹੋਆ ਬਾਈ ਉਹਨਾਂ ਨੇ।
ਬਾਬਾ ਜੀ ਦਾ ਕਿਹੜਾ ਮੁੰਡਾ ਇਹਨਾਂ ਚ ਹੈ ਕਿ ਭਰਾ ਦੇ ਆ?
ਉਨਕੇ ਛੋਟੇ ਭਾਈ ਕੇ ਦੋਨੋਂ।
ਛੋਟੇ ਬਾਈ ਦੇ ਹੈ ਨਾ। ਚੋਬਰ ਆ ਪੂਰੇ, ਇੱਕ ਨੇ ਤਾਂ ਟਰੈਕਟਰ ਰੱਖਿਆ।
ਸ਼ੌਂਕੀ ਆ ਟਰੈਕਟਰਾਂ ਦੇ, ਗੱਡੀਆਂ ਦੇ।
ਆਹ ਕਿਹੜਾ ਬਈ? ਜੀਪ ਵਾ, ਜੀਪ ਆ ਇਹ। ਬੋਲਦਾ ਨਹੀਂ, ਨਜ਼ਾਰੇ ਲੈਣ ਲੱਗੇ, ਲਹਿਰ ਵੱਖਰੀ। ਤੇ ਲੋ ਬਈ ਪੰਜਾਬ ਸ਼ਿੰਗਾਰ ਦਿਖਾ ਲਈਏ ਬਾਈਆਂ ਨੂੰ। ਬਾਵਾ ਮੁੱਦਾ ਉੱਠਿਆ ਪਿਆ ਪੰਜਾਬ ਸ਼ਿੰਗਾਰ ਦਾ।
ਟੌਪ ਦੇ ਘੋੜੇ ਆ ਬਾਈ ਦੇ ਸਾਰੇ।
ਬਈ ਦੰਦੀ ਵੜਦਾ ਇਹ, ਬੜਾ ਤਗੜਾ ਯਾਰ ਇਹ ਵਾਕਈ ਪੂਰਾ ਸ਼ਾਹ ਕਾਲਾ ਬਾਈ। ਖਰ ਖਰਾ ਵੀ ਕੋਈ ਪੂਰਾ ਮਾਰਨਾ ਪੈਂਦਾ ਖਰ?
दो घंटा सुबह और शाम दोनों चार घंटे मारना।
ਦੋ ਘੰਟਾ ਪੂਰਾ ਇੱਕ ਸਵੇਰੇ ਸ਼ਾਮ ਪੂਰਾ ਮਾਰਨਾ ਪੈਂਦਾ।
हम्म हम्म
ਤੁਸੀਂ ਮਾਰਦੇ ਹੁੰਦੇ ਆ?
ਤੁਸੀਂ ਮਾਰਦੇ ਬਾਈ?
ਠੀਕ ਆ, ਠੀਕ ਆ।
ਕਿੰਨੀ ਕੁ ਮਿਹਨਤ ਲੱਗਦੀ ਹੈ?
कमी कोई नहीं है इसमें।
ਮਿਹਨਤ ਨਹੀਂ ਹੈ, ਐ ਹਲਕਾ ਹਲਕਾ ਮਾਰਨਾ ਪੜਦਾ।
नहीं, दबा के मारना, खर रबड़ दबा के मारना पड़ता।
ਜਿਹੜਾ ਭਾਈ ਆਪਾਂ ਖਰਖਰਾ ਮਾਰਦੇ ਨਾ ਭਾਈ, ਫਾਇਦਾ ਕੀ ਹੁੰਦਾ? ਵਾਲਾਂ ਕਰਕੇ ਨਾ ਸਰੀਰ ਵੀ ਸੈੱਟ ਰਹਿੰਦਾ ਸਰੀਰ ਵੀ,
नहीं, इसमें मिट्टी नहीं अंदर बाहर निकल जाती, साफ हो जाता पूरा।
ਮਿੱਟੀ ਸਾਫ਼ ਹੋ ਜਾਂਦੀ ਨਾ, ਵਾਲ ਵੂਲ ਵੀ ਵਾਧੂ ਲੈ ਜਾਂਦੇ ਹੋਣੇ, ਕਾਲਾ ਰਹਿੰਦਾ ਨਾ ਘੋੜਾ ਪੂਰਾ। ਹੈਂ
ਇੱਕ ਦੰਦ ਵੀ ਵਿਖਾਉਂਦਾ ਪੂਰੇ।
एक
ਯਾਰ ਇੰਨਾ ਸੋਹਣਾ ਘੋੜਾ ਹੈ ਨਾ,
हाँ ओए
ਘੋੜਾ ਨਾ ਘੋੜਾ
ਕੱਢਿਆ ਨਹੀਂ ਅੱਜ ਪਰ ਬਾਈ?
नहीं, आज बाहर नहीं करी।
ਅੱਛਾ ਅੱਛਾ।
ਅੱਜ ਨਹੀਂ ਕੱਢਿਆ। ਪੰਜਾਬ ਸ਼ਿੰਗਾਰ ਪਹਿਲੇ ਨੰਬਰ ਤੇ ਭਾਈ ਘੋੜਾ ਸੀ, ਇਹ ਧੱਕਾ ਜਿਹਾ ਕਰ ਗਏ ਨਾ ਬਾਬੇ ਨਾਲ। ਤੁਸੀਂ ਗਏ ਸੀ ਉੱਧਰ ਨਾਲ?
मैं वो देखता।
ਨਾਲ ਸੀ ਨਾ, ਨਾਲ ਗਏ ਸੀ ਕਿ ਇੱਥੇ ਘਰੇ ਸੀਗੇ ਤੁਸੀਂ?
हम्म नहीं, मैं इधर था, मेरे घोड़े मैं मेरे अकेले घोड़े पूरे घोड़े थे।
ਸਾਂਭਦੇ ਤੁਸੀਂ ਆ ਤੇ ਚੜ੍ਹਦੇ ਵੀ, ਸਵਾਰੀ ਵੀ ਕਰਦੇ ਇੱਥੇ ਕਰਦੇ ਆ?
नहीं ना, मैंने की हुई।
ਹੈਂ, ਇਹਦਾ ਵੀ ਤੁਹਾਨੂੰ ਨਹੀਂ ਕੁਛ ਤਾਂ ਕਹਿੰਦਾ, ਦੰਦੀ ਤੁਹਾਡੇ ਦੰਦੀ ਵੜਦਾ ਵੜਦਾ।
नहीं, मेरे को दादी हमारे को बढ़ता है, बढ़ता पर ये ध्यान रखना, ये एकदम बढ़ता नहीं, एकदम ऐसे बंद।
ਕਦੇ ਵੱਢੀ ਜ਼ਿੰਦਗੀ ਵਿੱਚ ਤੁਹਾਡੇ ਦੰਦੀ ਕਿੰਨੀ ਕੁ ਵਾਰੀ ਵੱਢੀ ਇਹਨੇ?
एक बार बड़ी इधर
ਲਹੂ ਲਹੂ ਲਹਾਨ। ਇਹ ਤੇ ਇਹਦੀ ਕੋਈ ਬਰਾਬਰੀ ਦਾ ਹੋਰ ਘੋੜਾ ਵੀ ਆਪਣੇ ਕੋਲ ਖੜਾ ਇੱਦਾਂ, ਇੰਨੇ ਬਰਾਬਰੀ ਦਾ ਸੋਹਣਾ ਘੋੜਾ ਇਹ ਇਹੀ ਹੈ ਨਾ ਆਪਣੇ ਇੱਥੇ।
नहीं।
ਕਿੰਨੀਆਂ ਕੁ ਘੋੜੀਆਂ ਆ ਜਾਂਦੀਆਂ ਬਾਈ?
बच्चा खबर है, है?
ਕਿੰਨੀਆਂ ਕੁ ਘੋੜੀਆਂ ਆ ਜਾਂਦੀਆਂ ਮੈਂ ਇੱਕ ਦਿਨ 'ਚ?
मैं एक दिन में दो आ जाती, कभी तीन ही आ जाते, तीन दो तीन आते।
दो घोड़ी क्रॉस। इसको खुराक भी अच्छी डालनी पड़ती होगी ना पूरी।
हम्म
ਕਿੰਨਾ ਕਿੰਨਾ ਕੁ ਖਰਚਾ ਆਇਆ ਘੋੜੀ ਦਾ ਇੱਕ?
इसको तीन चार हजार आता दिन।
नहीं, घर नहीं,
ਨਹੀਂ, ਖਰਚਾ ਦਵਾਈ
ਖੁਰਾਕ ਦਾ ਖੁਰਾਕ ਦਾ ਕ੍ਰੋਸਿੰਗ ਕਿੰਨੇ ਦੀ ਹੈ ਇਹਦੀ ਮੀਟਿੰਗ?
हाँ, खराब आता है। करने की ढाई लाख तीन लाख तो अभी।
ਅੱਛਾ, ਢਾਈ ਤਿੰਨ ਲੱਖ ਦੀ ਕ੍ਰੋਸਿੰਗ ਹੈ ਇਹਦੀ ਘੋੜੇ ਦੀ।
हाँ
ਯਾਨੀ ਕਿ ਪੰਜ ਲੱਖ ਤਾਂ ਵੱਟ 'ਤੇ ਹੀ ਪਿਆ।
हाँ।
ਦਿਹਾੜੀ ਦਾ ਪੰਜ ਲੱਖ ਹੈ ਨਾ।
हम्म,
ਪੰਜ ਵੱਟ ਤਾਂ ਪੰਜਾਬ ਸ਼ਿੰਗਾਰ ਦਾ ਵੱਟ 'ਤੇ ਹੀ ਪਿਆ ਇੱਕ ਦਿਨ ਦਾ।
ਇਹ ਉਹ ਆ ਯਾਰ ਜਿਹਨੂੰ ਕਹਿੰਦੇ ਨਾ ਵੀ ਪੰਜਾਬ ਸ਼ਿੰਗਾਰ ਤੇ ਸਿੱਧੂ ਮੂਸੇ ਵਾਲਾ ਇੱਕ ਜਿਹਾ ਹੋਇਆ ਪਿਆ ਇਸ ਟਾਈਮ, ਪੂਰਾ ਮੁੱਦਾ ਛਿੜਿਆ ਹੋਇਆ ਸਿੱਧੂ ਮੂਸੇ ਵਾਲੇ ਦੀ ਐਨ ਜਿੱਦਾਂ ਕਹਿ ਦਈਏ ਕਿ ਉਹ ਸਿਸਟਮ ਧੱਕਾ ਜਿਹਾ ਹੋ ਗਿਆ ਇਹਦੇ ਨਾਲ,
ਸਹੀ ਗੱਲ ਆ।
हम्म,
ਘੋੜੇ ਨਾਲ।
ਬਾਈ ਮੈਨੂੰ ਲੱਗਦਾ ਸੁਣਦੇ ਵੀ ਇੱਥੇ ਕੋਲ ਹੀ ਆ ਨਾ ਸਾਰੇ ਪੰਜਾਬ ਸ਼ਿੰਗਾਰ ਤੋਂ।
हम्म, इधर सो था।
ਠੀਕ।
ਸੋਹਣਾ ਹੀ ਪੈਣਾ ਵੀ ਸਾਲਾ ਕੁੱਦਾ ਚੀਜ਼ ਕੋ ਪਾ ਜਾਵੇ ਫੇਰ ਕੀ ਕਰ ਲੈਣਾ ਘੋੜੇ ਨੇ।
ਬਾਈ ਦੇ ਪਹਿਲਾਂ ਘੋੜੇ ਨੂੰ ਕੋਈ ਉਹ ਪਾ ਗਿਆ ਸੀਗਾ, ਜ਼ਹਿਰ ਪਾ ਗਿਆ ਸੀਗਾ।
ਹਾਂ ਹਾਂ ਹਾਂ, ਤਾਂ ਹੀ ਆ, ਤਾਂ ਹੀ ਹੈ ਨਾ ਭਾਜੀ।
पहले पा दिया था दो घोड़ियाँ, खत्म हो गई थी इधर।
ਹੂੰ ਹੂੰ।
ਮਰ ਗਿਆ ਸੀ ਉਹ?
हाँ।
ਉਹ ਵੀ ਮਹਿੰਗੀ ਸੀ ਉਹ ਵੀ ਘੋੜੀ ਵੀ।
हम इसकी भी थी, इसकी माँ भी एक तो
ਜਦੋਂ
ਇਸਕੀ
इसकी मदर थी, खत्म कर दी तो क्या करें।
ਜੇ ਉਹਦੀ ਮਾਂ ਹੁੰਦੀ ਤਾਂ ਵਧੀਆ ਕਿਤੇ, ਜਾਂ ਇਹਨੇ ਕ੍ਰੋਸ ਕਰਾ ਕੇ ਬਹੁਤ ਤਕੜਾ ਜਾਣੀ ਗਾਂਹ ਹੋਰ ਘੋੜਾ ਬਣ ਸਕਦਾ ਸੀ ਨਾ ਇਹ ਤੋਂ ਵੀ।
हाँ। हम्म हम्म, और बनता था ये, फिर क्या करें, हो गई तो क्या करें।
ਜਲਨੇ ਵਾਲੇ ਹੋ ਜਾਤਾ ਹੈ।
ਸ਼ਿੰਗਾਰੇ ਓਏ,
ਸ਼ਿੰਗਾਰ ਸ਼ਿੰਗਾਰ ਬਾਕੀ ਸ਼ਿੰਗਾਰ ਆ ਪੂਰਾ।
ਸ਼ਿੰਗਾਰ ਆਪਣਾ ਮਸਤ ਚੀਜ਼ ਆ।
ਕਿੰਨੇ ਇੰਚ ਵਾ ਭਾਜੀ ਇਹ?
ये सात हाँ, सात से ऊपर हो गया अभी।
ਸੱਠ ਇੰਚ ਵਾ, ਸੱਠ ਤੋਂ ਪਲੱਸ ਹੋ ਗਿਆ। ਕਿੰਨੇ ਪੂਰਾ
ਅੱਖਾਂ ਵੇਖ ਕਿੰਨੀਆਂ ਸੋਹਣੀਆਂ,
ਕੌੜਾ ਨਾ ਬਾਈ ਪੂਰਾ ਇਹ।
ਕੰਨ ਤਾਂ ਠੀਕ ਲੱਗਦੇ ਆ ਨਾ।
ਕੰਨ ਠੀਕ ਆ ਯਾਰ, ਉੱਦਾਂ ਹੀ ਕਹਿ ਦਿੰਦੇ ਆ ਕਿ ਮੂੰਹ ਨੂੰ ਝੁਲਦੇ ਆ ਜਾਂ ਹਾਂ ਵਾ ਮੂੰਹ ਨੂੰ ਦੇਖਿਆ ਜਾਵੇ। ਬੜਾ ਸੋਹਣਾ ਘੋੜਾ ਯਾਰ, ਵਾਕਈ ਪੂਰਾ ਸ਼ਾਹਕਾਰ ਬਾਈ। ਖਰਖਰਾ ਵੀ ਕੋਈ ਪੂਰਾ ਮਾਰਨਾ ਪੈਂਦਾ ਖਰ?
दो घंटा सुबह और शाम दोनों चार घंटे मार।
ਦੋ ਘੰਟਾ ਪੂਰਾ ਇੱਕ ਸਵੇਰੇ ਸ਼ਾਮ ਪੂਰਾ ਮਾਰਨਾ ਪੈਂਦਾ।
हाँ। हम्म हम्म।
ਤੁਸੀਂ ਮਾਰਦੇ ਹੁੰਦੇ ਆ?
ਤੁਸੀਂ ਮਾਰਦੇ ਬਾਈ?
ਠੀਕ ਆ ਠੀਕ ਆ।
ਕਿੰਨੀ ਕੁ ਮਿਹਨਤ ਲੱਗਦੀ ਹੈ?
कमी कोई नहीं है इसमें।
ਮਿਹਨਤ ਨਹੀਂ ਹੈ, ਐ ਹਲਕਾ ਹਲਕਾ ਮਾਰਨਾ ਪੜਦਾ।
नहीं, दबा के मारना, खर रबड़ दबा के मारना पड़ता।
ਜਿਹੜਾ ਭਾਈ ਆਪਾਂ ਖਰਖਰਾ ਮਾਰਦੇ ਨਾ ਭਾਈ, ਫਾਇਦਾ ਕੀ ਹੁੰਦਾ? ਵਾਲਾਂ ਕਰਕੇ ਨਾ ਸਰੀਰ ਵੀ ਸੈੱਟ ਰਹਿੰਦਾ ਸਰੀਰ ਵੀ,
नहीं, इसमें मिट्टी नहीं अंदर बाहर निकल जाती, साफ होता था पूरा।
ਮਿੱਟੀ ਸਾਫ਼ ਹੋ ਜਾਂਦੀ ਨਾ, ਵਾਲ ਵੂਲ ਵੀ ਵਾਧੂ ਲੈ ਜਾਂਦੇ ਹੋਣੇ, ਕਾਲਾ ਰਹਿੰਦਾ ਨਾ ਘੋੜਾ ਪੂਰਾ।
हाँ। हम्म।
ਇਹ ਅੱਖ ਦੰਦ ਵੀ ਵਿਖਾਉਂਦਾ ਪੂਰੇ।
ਹੈਂ ਯਾਰ ਇੰਨਾ ਸੋਹਣਾ ਘੋੜਾ ਹੈ ਨਾ,
हाँ। ओए
ਕੌੜਾ ਨਾ ਕੌੜਾ।
ਕੱਢਿਆ ਨਹੀਂ ਅੱਜ ਪਰ ਬਾਈ?
नहीं, आज बार नहीं कटी।
ਅੱਛਾ ਅੱਛਾ।
ਅੱਜ ਨਹੀਂ ਕੱਢਿਆ। ਪੰਜਾਬ ਸ਼ਿੰਗਾਰ ਪਹਿਲੇ ਨੰਬਰ 'ਤੇ ਭਾਈ ਘੋੜਾ ਸੀ, ਇਹ ਧੱਕਾ ਜਿਹਾ ਕਰ ਗਏ ਨਾ ਬਾਬੇ ਨਾਲ। ਤੁਸੀਂ ਗਏ ਸੀ ਉੱਧਰ ਨਾਲ?
मैं वो देता।
ਨਾਲ ਸੀ ਨਾ, ਨਾਲ ਗਏ ਸੀ ਕਿ ਇੱਥੇ ਘਰੇ ਸੀਗੇ ਤੁਸੀਂ?
हम्म। नहीं, मैं इधर था, मेरे घोड़े में मेरे अकेले घोड़े पूरे घोड़े थे इधर।
ਸਾਂਭਦੇ ਤੁਸੀਂ ਆ ਤੇ ਚੜ੍ਹਦੇ ਵੀ, ਸਵਾਰੀ ਵੀ ਕਰਦੇ ਇੱਥੇ ਕਰਦੇ ਆ?
नहीं ना, मैंने की हुई।
ਹੈਂ, ਕੁਛ ਤਾਂ ਕਹਿੰਦਾ ਦੰਦੀ ਸਾਡੇ ਦੰਦੀ ਵੜਦਾ ਵੜਦਾ।
नहीं, मेरे दादी हमारे को बढ़ता है, बढ़ता पर ये याद रखना, ये एकदम बढ़ता नहीं, एकदम ऐसे बंद।
ਕਦੇ ਵੱਢੀ ਜ਼ਿੰਦਗੀ ਵਿੱਚ ਤੁਹਾਡੇ ਦੰਦੀ ਕਿੰਨੀ ਕੁ ਵਾਰੀ ਵੱਢੀ ਇਹਨੇ?
एक बार बड़ी इधर
ਲਹੂ ਲਹੂ ਲਹਾਨ। ਇਹ ਤੇ ਇਹਦੀ ਕੋਈ ਬਰਾਬਰੀ ਦਾ ਹੋਰ ਘੋੜਾ ਵੀ ਆਪਣੇ ਕੋਲ ਖੜਾ ਇੱਦਾਂ ਇੰਨੇ ਬਰਾਬਰੀ ਦਾ ਸੋਹਣਾ ਘੋੜਾ ਇਹ ਇਹੀ ਹੈ ਨਾ ਆਪਣੇ ਇੱਥੇ।
नहीं।
ਕਿੰਨੀਆਂ ਕੁ ਘੋੜੀਆਂ ਆ ਜਾਂਦੀਆਂ ਬਾਈ?
बच्चा लो है, है?
ਕਿੰਨੀਆਂ ਕੁ ਘੋੜੀਆਂ ਆ ਜਾਂਦੀਆਂ ਮੈਂ ਇੱਕ ਦਿਨ 'ਚ?
मैं एक दिन में दो आ जाती, कभी तीन ही आ जाते, तीन दो तीन आते।
ਦੋ ਘੋੜੀ ਕ੍ਰੋਸ। इसको खुराक भी अच्छी डालनी पड़ती होगी ना पूरी।
हम्म।
ਕਿੰਨਾ ਕਿੰਨਾ ਕੁ ਖਰਚਾ ਆਇਆ ਘੋੜੀ ਦਾ ਇੱਕ?
इसका तीन चार हजार आता दिन।
नहीं, घर नहीं,
ਨਹੀਂ, ਖਰਚਾ ਦਵਾਈ
ਖੁਰਾਕ ਦਾ ਖੁਰਾਕ ਦਾ ਕ੍ਰੋਸਿੰਗ ਕਿੰਨੇ ਦੀ ਹੈ ਇਹਦੀ ਮੀਟਿੰਗ?
दूसरे हाँ करा था। करने की ढाई लाख तीन लाख तो अभी।
ਅੱਛਾ, ਢਾਈ ਤਿੰਨ ਲੱਖ ਦੀ ਕ੍ਰੋਸਿੰਗ ਹੈ ਇਹਦੀ ਘੋੜੇ ਦੀ।
हाँ
ਯਾਨੀ ਕਿ ਪੰਜ ਲੱਖ ਤਾਂ ਵੱਟ 'ਤੇ ਹੀ ਪਿਆ।
हाँ।
ਦਿਹਾੜੀ ਦਾ ਪੰਜ ਲੱਖ ਹੈ ਨਾ।
हम्म,
ਪੰਜ ਵੱਟ ਤਾਂ ਪੰਜਾਬ ਸ਼ਿੰਗਾਰ ਦਾ ਵੱਟ 'ਤੇ ਹੀ ਪਿਆ ਇੱਕ ਦਿਨ ਦਾ।
ਇਹ ਉਹ ਆ ਯਾਰ ਜਿਹਨੂੰ ਕਹਿੰਦੇ ਨਾ ਵੀ ਪੰਜਾਬ ਸ਼ਿੰਗਾਰ ਤੇ ਸਿੱਧੂ ਮੂਸੇ ਵਾਲਾ ਇੱਕ ਜਿਹਾ ਹੋਇਆ ਪਿਆ ਇਸ ਟਾਈਮ, ਪੂਰਾ ਮੁੱਦਾ ਛਿੜਿਆ ਹੋਇਆ ਸਿੱਧੂ ਮੂਸੇ ਵਾਲੇ ਦੀ, ਐਨ ਜਿੱਦਾਂ ਕਹਿ ਦਈਏ ਕਿ ਉਹ ਸਿਸਟਮ ਧੱਕਾ ਜਿਹਾ ਹੋ ਗਿਆ ਇਹਦੇ ਨਾਲ,
ਸਹੀ ਗੱਲ ਆ
हाँ,
ਬਾਈ। ਮੈਨੂੰ ਲੱਗਦਾ ਸੌਂਦੇ ਵੀ ਇੱਥੇ ਕੋਲ ਹੀ ਆ ਨਾ ਸਾਰੇ ਪੰਜਾਬ ਸ਼ਿੰਗਾਰ ਤੋਂ।
ਘੋੜੇ ਨਾਲ।
इधर सो था।
ਠੀਕ।
ਸੋਹਣਾ ਹੀ ਪੈਣਾ ਕੋਈ ਸਾਲਾ ਉੱਦਾਂ ਚੀਜ਼ ਕੋ ਪਾ ਜਾਵੇ ਫਿਰ ਕੀ ਕਰ ਲੈਣਾ ਮੁੜ ਕੇ।
ਬਾਈ ਦੇ ਪਹਿਲਾਂ ਘੋੜੇ ਨੂੰ ਕੋਈ ਉਹ ਪਾ ਗਿਆ ਸੀਗਾ, ਜ਼ਹਿਰ ਪਾ ਗਿਆ ਸੀਗਾ।
ਹਾਂ ਹਾਂ ਹਾਂ, ਤਾਂ ਹੀ ਆ, ਤਾਂ ਹੀ ਆ ਨਾ ਭਾਜੀ।
पहले पा दिया था दो घोड़ियाँ, खत्म हो गई थी इधर।
ਹੂੰ ਹੂੰ
ਮਰ ਗਿਆ ਸੀ ਉਹ?
हाँ।
ਉਹ ਵੀ ਮਹਿੰਗੀ ਸੀ ਉਹ ਵੀ ਘੋੜੀ ਵੀ।
हम इसकी भी थी, इसकी माँ भी एक तो
ਜਦੋਂ
ਇਸਕੀ
इसकी मदर थी, खत्म कर दी तो क्या कर दी।
ਜੇ ਉਹਦੀ ਮਾਂ ਹੁੰਦੀ ਤਾਂ ਵਧੀਆ ਕਿਤੇ, ਜਾਂ ਇਹਨੇ ਕ੍ਰੋਸ ਕਰਾ ਕੇ ਬਹੁਤ ਤਕੜਾ ਜਾਣੀ ਗਾਂਹ ਹੋਰ ਘੋੜਾ ਬਣ ਸਕਦਾ ਸੀ ਨਾ ਇਹ ਤੋਂ ਵੀ।
हाँ। हम्म हम्म, और बनता था ये, फिर क्या करें, फिर हो गई तो क्या करें।
ਜਲਨੇ ਵਾਲੇ ਹੋ ਜਾਤਾ ਹੈ।
ਸ਼ਿੰਗਾਰੇ ਓਏ,
ਸ਼ਿੰਗਾਰ ਸ਼ਿੰਗਾਰ ਬਾਕੀ ਸ਼ਿੰਗਾਰ ਆ ਪੂਰਾ।
ਸ਼ਿੰਗਾਰ ਆਪਣਾ ਮਸਤ ਚੀਜ਼ ਆ।
ਕਿੰਨੇ ਇੰਚ ਵਾ ਭਾਜੀ ਇਹ?
ये सात हाँ, सात से ऊपर हो गए अभी।
ਸੱਠ ਇੰਚ ਵਾ, ਸੱਠ ਤੋਂ ਪਲੱਸ ਹੋ ਗਿਆ। ਕਿੰਨੇ ਕਿੰਨੇ ਮਹੀਨਿਆਂ ਦਾ ਹੈ?
पहले पहले हाँ, महीने का मेरे को पता नहीं है इसको।
ਕਿੰਨੇ ਮਹੀਨਿਆਂ ਦਾ ਘੋੜਾ ਇਹ ਹੋਊਗਾ? ਤਾਂ ਢਾਈ ਤਿੰਨ ਸਾਲਾਂ ਦਾ ਹੈ।
हाँ तो हाँ, इतना तो हो गया।
ਢਾਈ ਤਿੰਨ ਸਾਲਾਂ ਦਾ।
हाँ,
ਕਿੰਨੇ ਦੰਦ ਹੋ ਗਏ ਇਹਦੇ?
ये तो तीन हो गए अभी मतलब।
ਤਿੰਨ ਦੰਦ। ਤਾਂ ਕਿੰਨੇ ਪ੍ਰੋਪਰ ਦਾ ਭਾਈ ਜਿਹੜੇ ਦੰਦਾਂ ਦੇ ਕਿੰਨੇ ਆਉਂਦੇ ਹੁੰਦੇ? ਚਾਰ ਦੰਦ ਆਉਂਦੇ ਕਿ ਛੇ? ਕਿੰਨੇ ਦੰਦ ਹੁੰਦੇ ਇਹਨਾਂ ਦੇ ਜਦੋਂ ਸਾਰੇ ਆ ਜਾਂਦੇ ਆ?
वो तो हाँ, चार आते पाँच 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 लास्ट है।
ਹਾਂ, ਲਾਸਟ ਪੰਜ ਆ ਨਾ।
हाँ।
ਜਿਹੜਾ ਪੰਜ ਆਉਂਦਾ ਤਿੰਨ ਚਾਰ ਸਾਲਾਂ ਬਾਅਦ ਚ ਆਉਂਦਾ ਨਾ ਦੰਦ ਨਾ ਆਖਰੀ।
हम्म।
ਹਾਂ। ਘੋੜੇ ਦੀ ਕਿੰਨੀ ਕੁ ਉਮਰ ਹੁੰਦੀ ਭਾਈ, ਇੰਨਾ ਤੁਹਾਨੂੰ ਪਤਾ ਵੀ ਇਹ ਇਹਦੀ ਕਿੰਨੀ ਕਿੰਨੀ ਕੁ- ਕਿੰਨੇ ਕੁ ਸਾਲ ਕੱਢਦਾ? ਘੋੜੇ ਦੀ ਕਿੰਨੀ ਕੁ ਉਮਰ ਹੁੰਦੀ ਤਾਂ ਆਪਣੀ ਸੌ ਸਾਲ
इतना तो मेरे को पता नहीं था अभी है मैंने।
ਘੱਟ ਪਤਾ ਨਾ।
ਇਹ ਤੋਂ ਇਲਾਵਾ ਬਾਈ ਕਿਹੜੇ ਕਿਹੜੇ ਘੋੜੇ ਆਪਣੇ ਇੱਥੇ ਤਬੇਲੇ 'ਚ?
ਆ ਜਾਓ, ਹੋਰ ਵੀ ਬਾਈ ਦਿਖਾ ਲਓ, ਆ ਜਾਓ ਤੁਹਾਨੂੰ ਮਾੜੇ ਘੋੜੇ ਵੀ ਦਿਖਾ ਦਈਏ।
ਸਾਰੇ ਵਧੀਆ ਹੀ ਆ ਅਸਲ 'ਚ ਤਾਂ। ਟੌਪ 'ਤੇ ਤਾਂ ਹਮੇਸ਼ਾ ਇਹੀ ਰਹੂਗਾ ਪੰਜਾਬ ਸ਼ਿੰਗਾਰ।
लाल चंगी लाल।
ਇਹ ਤੋਂ ਵੀ ਕੋਈ ਘੋੜੇ ਤਿਆਰ ਹੋਏ ਵੀ ਬੜੀਆ ਤਕੜੀ ਆ ਘੋੜੀ ਦਾ ਲਾਲ,
हाँ।
ਘੋੜੀ ਆ ਇਹ,
ਇਹ ਵੀ ਦੰਦੀ ਵੱਢਦੀ ਲੱਗਦਾ ਮੈਨੂੰ। ਹਾਂ,
ਕੱਦ ਇਹਦਾ ਵੀ ਸੋਹਣਾ ਉੱਚਾ
ओए
ਇਹ ਬੜੀ ਸੋਹਣੀ ਆ, ਪੂਰੀ ਓਕੇ ਆ, ਘੋੜਿਆਂ ਵਰਗੀ ਕੁੜੀ ਆ ਬਾਈ ਇਹ, ਹਨਾ
गोली लगती नहीं है।
ਤਗੜੀ।
ਲੱਗਦਾ ਅੱਜ ਤੁਹਾਨੂੰ।
ਸੂਈ ਸਾਈ ਵੀ ਇਹ ਦਿੱਤਾ ਨਿਆਣਾ ਕੋਈ ਬੱਚਾ ਦਿੱਤਾ ਨਹੀਂ ਹਲੇ ਦਿੱਤਾ।
नहीं दी ना अभी तो दो दांत अभी हुई है।
ਅੱਛਾ ਜੀ,
भाई जी हेलो डॉक्टर मेरे साथ पर
ਓਕੇ
माता पधारी है।
ਓਕੇ। ਹਾਂ,
ਆ ਵੇਖੋ ਜੀ ਹੋਰ ਘੋੜੀਆਂ,
ਬਸ਼ੀਰਾਂ ਥੱਲੇ ਬੈਠਾ ਧੁੱਪਾ। ਬੜਾ ਯਾਰ ਧਿਆਨ ਰੱਖਣਾ ਪੈਂਦਾ, ਕਿੰਨਾ ਖਰਚਾ ਆਉਂਦਾ ਹੋਊਗਾ ਬਾਬਾ ਖੇੜੀ ਵਾਲੇ ਦਾ ਹੈ ਇਹ ਚੀਜ਼ਾਂ ਤੇ ਘੋੜੇ।
ਲਾਈਨ ਹੀ ਲੱਗੀ ਹੋ ਬਈ ਘੋੜਿਆਂ ਦੀ।